ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਅਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਪਹੁੰਚੇ ਹੋਏ ਹਾਂ ਜੀ ਨਾਨਕਿਆਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਉਰੇ ਹਵਾ ਚੱਲਦੀ ਜੀ ਠੰਡੀ, ਤੇ ਮਾਮੀ ਹੋ ਗਈ ਸੀ ਆਪਣੇ ਚੁੱਲ੍ਹੇ ਦੇ ਕੋਲ ਆਪਣਾ ਖਾਣਾ ਦਾਣਾ ਮਾੜਾ ਜਿਹਾ ਸੈੱਟ ਕਰਨ ਵਾਸਤੇ। ਫਿਰ ਅਸੀਂ ਮੈਂ ਸੁਖਵੀਰ ਬੈਠੇ ਤੇ ਪਹਿਲਾਂ ਅੰਦਰ ਚਾਹ ਪੀ ਕੇ ਅਸੀਂ ਫਿਰ ਕਿਹਾ ਵੀ ਮਾਮੀ ਦੇ ਕੋਲੇ ਚੱਲ ਕੇ ਬੈਠਦੇ ਹਾਂ, ਕੋਈ ਦੁੱਖ ਸੁੱਖ ਸਾਂਝਾ ਕਰਦੇ ਹਾਂ।
ਚੱਲਦੀ ਤਾਂ ਦੂਰੀਆਂ ਮਰ ਜਾਨੀ।
ਤਾਂ ਅਸੀਂ ਆ ਗਏ। ਹੁਣ ਮਾਮੀ ਪਤਾ ਨਹੀਂ ਕੀ ਕੀ ਬਣਾਇਆ ਵਾ। ਮਾਮੀ ਇੱਕ ਇੱਕ ਗੱਲ ਦਾ ਹੈਗਾ ਵੀ ਚੁੱਲ੍ਹੇ ਦੀ ਐਨ ਗੱਲਬਾਤ ਬਣ ਗਈ, ਲੱਕੜੀ ਲਾਤੀ ਬੜੀ ਮਾਮੀ ਨੇ, ਕਹਿੰਦੇ ਹੁਣ ਸੇਕੀ ਜਾਓ। ਬੁਲਾਓ ਜੀ ਸੁਖਵੀਰ ਕੌਰ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਅੰਦਰ ਨਾਲ ਤੇ ਇੱਥੇ ਨਿੱਘ ਨਹੀਂ ਹੈਗਾ ਚੁੱਲ੍ਹੇ ਦੇ ਕੋਲ
ਹਾਂ, ਹੈਗਾ ਥੋੜਾ ਜਿਹਾ ਫਰਕ ਆਏ ਤਾਂ।
ਹੈਂ?
ਅੰਦਰ ਠੰਡ ਜੀ ਲੱਗਦੀ ਤੇ ਹੁਣ ਉਰੇ ਆ ਸੇਕ ਮੂਹਰੇ ਆ ਗਏ ਨਾ।
ਅੱਛਾ, ਨਾਲੇ ਅੰਦਰ ਠੰਡ ਦਾ ਚੱਕਰ ਤੇ ਵੀ ਹਵਾ ਤਾਂ ਚੱਲ ਉੱਥੇ ਇੰਨੀ ਹੈ ਨਹੀਂ ਸੀ, ਪਰ ਠੰਡ ਤੀ।
ਹਾਂ
ਉਰੇ ਹਵਾ ਵੀ ਹੈਗੀ ਆ, ਪਰ ਉਰੇ ਸੇਕ ਵੀ ਹੈਗਾ ਏ।
ਹਾਂ, ਸਹੀ ਗੱਲ ਹੈ।
ਮਿਲੋ ਜੀ ਮਾਮੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਿਠਾ ਲਏ ਜੀ ਅਸੀਂ ਹੁਣ ਚੁੱਲ੍ਹੇ ਕੋਲ ਅੱਗ ਸੇਕਣ। ਹੁਣ ਦੇਖਦੇ ਆ ਕਿਆ ਕਿਆ ਬਣਾਉਂਦੇ ਆ, ਕਿਆ ਕਿਆ ਕਰਦੇ ਆ ਅਸੀਂ।
ਨਾਲੇ ਕਹਿੰਦੀ ਇੱਕ ਸਬਜ਼ੀ ਤਾਂ ਬਣੀ ਵੀ, ਇੱਕ ਬਣਾਉਣੀ ਹੈ।
ਹਾਂ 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 ਸਬਜ਼ੀ ਅਸੀਂ ਇੱਕ ਬਣਾਈ ਵੀ ਹੈ ਜੀ, ਸਾਗ। ਹੁਣ ਅਰਬੀ।
ਆ ਮਾਮ ਜਿਸ ਤਾਂ ਹੈ ਕਿਆ ਇਹ?
ਮੋਮ ਰੱਖਿਆ ਮਾਮੀ, ਰੱਖਿਓ।
ਹਾਂਜੀ, ਇਹ ਮਾਮ ਜਿਸਤਾ ਜੀ।
ਸਾਡੇ ਵਾਲਾ ਤਾਂ ਕੋਈ ਲੈ ਕੇ ਮੁੱਕਰ ਗਿਆ ਹਨਾ, ਕਿਤੇ ਨੂੰ ਲੈ ਗਿਆ ਤਾਂ ਮੈਂ ਮੁੱਕਰ ਗਿਆ।
ਤੁਸੀਂ ਲੈ ਗਏ ਤੇ ਉੱਧਰ ਨੂੰ ਅਹ ਭੈਣੀ ਨੂੰ ਪਤਾ ਨਹੀਂ ਜਾਣੀ ਕਿਹਦੇ ਘਰ, ਮੁੜ ਕੇ ਆਏ ਨਹੀਂ ਮੋਮ ਜਿਸ ਦਾ।
ਹਾਂ, ਮੁੱਕਰ ਹੀ ਗਿਆ। ਮ- ਮੇਰੇ ਗਬਲੇ ਮਾਮੇ ਨੇ ਬਣਾ ਕੇ ਦਿੱਤਾ ਤਾਂ ਸਾਨੂੰ, ਉਹ ਨਰੰਜਨ ਨੇ ਬਣਾ ਕੇ ਦਿੱਤਾ ਤਾਂ।
ਅੱਛਾ ਅੱਛਾ, ਇਹ ਵੀ ਤੇਰਾ ਮਾਮਾ ਜਦ ਕਨਿਆਰ ਬੱਸ ਚਲਾਉਂਦਾ ਤਾਂ ਉੱਥੇ ਤੇ ਲਿਆਇਆ ਤਾਂ ਬਣਵਾ ਕੇ।
ਹਾਂ, ਉੱਥੇ ਤੇ ਲਿਆਇਆ ਤਾ। ਅੱਛਾ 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 ਅੱਛਾ।
ਹਾਂ, ਪਰ ਛੋਟਾ ਬੜਾ ਸਾਗ ਅਰਬੀ।
ਕਿਆ ਬਣਾ ਬਣਾਇਆ ਵਾ ਕਿਆ ਤਾਂ ਹੁਣ ਸਾਗ ਬਣਿਆ ਵਾ?
ਹਾਂਜੀ,
ਸੁਖਵੀਰ, ਮੈਂ ਤੈਨੂੰ ਕਿਆ ਕਿਹਾ ਤਾ
ਕਿਆ ਕਿਹਾ ਤਾਂ ਮੈਂ ਤਾਂ ਭੁੱਲ ਗਈ।
ਸੇਕ ਲੱਗਣ ਗੋਡਿਆਂ ਨੂੰ।
ਘਰਾਂ, ਮੈਂ ਕਿਆ ਕਿਹਾ ਤਾ ਤੈਨੂੰ ਵੀ ਸਾਗ ਲੈ ਕੇ ਜਾਣਾ ਕਿਹਾ ਤਾ ਤੈਨੂੰ
ਭਾਈ ਟੰਗਿਆ ਕਹਿੰਦੇ।
ਹਾਂ, ਕਿਹਾ ਤਾਂ ਤੁਸੀਂ ਕਹਿੰਦੇ ਚਲ ਤੇ ਸਾਗ ਲੈ ਜਾਈਏ ਵੀ ਮਾਮੀ ਕੋ ਬਣਾ ਲੂੰਗੇ।
ਬਾਬਾ ਨਾਨਕ ਨੇੜੇ।
ਹਾਂ,
ਹਾਂ
ਗਾ ਮਾਮੀ ਕੋ ਪਹਿਲੇ ਹੀ ਸਾਗ ਬਣਿਆ ਹੋਇਆ।
ਮੈਂ ਉਰੇ ਦਾ ਪਹਾੜੀ ਸਾਗ ਬਣਾਇਆ ਵਾ ਤੁਹਾਨੂੰ। ਪੰਜਾਬ ਦਾ ਮਤਲਬ ਕੀ ਹੋਰ ਹੁੰਦਾ, ਉਰੇ ਅਸੀਂ ਮਿਕਸ ਬਣਾਉਂਦੇ, ਹਾਲੋ ਪਾ ਲਈ, ਮਿੱਥੇ ਪਾ ਲਏ, ਸੋਏ ਪਾ ਲਏ।
ਵੀ ਸਭ ਤੋਂ ਵਧੀਆ ਚੀਜ਼ ਤਾਂ ਇਹ ਆ।
ਹਾਂ, ਵਿੱਚ ਸਰੋਂ ਘੱਟ ਪਾਣੀ, ਵਿੱਚ ਆਲਮ ਗੱਲਮ ਪਾ ਕੇ ਫੇਰ ਬਣਾਉਂਦੇ ਅਸੀਂ।
ਹਾਂ,
ਹੂੰ, ਇਹ ਤਾਂ ਗੱਲ ਠੀਕ ਹੈ।
ਬਾਕੀ ਖਾ ਕੇ ਦੱਸਿਓ ਬਾਈ ਤੁਸੀਂ ਕਿਹੋ ਜਿਹਾ ਬਣਿਆ।
ਤੇ ਹੋਰ ਸਬਜ਼ੀ ਕਿਹੜੀ ਬਣਾਈ ਹੁਣ? ਹੋਰ ਸਬਜ਼ੀ
ਹੁਣ ਅਰਬੀ ਬਣਾਉਣੇ ਦੀ ਸਲਾਹ ਕਰਦੇ ਆ, ਫਿਰ ਵਿੱਚ ਕਹੀ ਜਾਂਦੇ ਵੀ ਸਵੇਰੇ ਬਣਾਇਓ ਅਰਬੀ।
ਬਸ ਠੀਕ ਹੈ, ਤੂੰ ਵੀ ਸਾਗ ਬਹੁਤ ਆ।
ਹੋਰ ਕੀ ਆ ਮਾਮੀ, ਰਹਿਣ ਦੇ, ਕਾਹਨੂੰ ਟੈਨਸ਼ਨ ਲੱਗ।
ਬਾਕੀ ਹੁਣ ਸੇ ਕਹਿੰਦੇ ਸੇਵੀਆਂ ਬਣਾ ਲਵਾਂਗੇ ਦੁੱਧ 'ਚ।
ਅੱਛਾ ਚੱਲ, ਫਿਰ ਮੈਨੂੰ ਐਂ ਦੱਸੋ ਵੀ ਇਹ ਮੇਰੇ ਛੋਲੰਗ ਵਾਲਾ ਅਚਾਰ ਹੈਗਾ?
ਸੇਮੀਆਂ ਵੀ ਰਹਿਣੇ ਦੇ।
ਨਹੀਂ, ਛੋਲੰਗ ਵਾਲਾ ਚਾਰ ਨਹੀਂ ਹੈਗਾ, ਪਰ ਛੋਲੰਗ ਲੱਗੇ ਵੇ ਆ, ਅੰਬ ਦਾ ਹੈਗਾ, ਚਟਣੀ ਹੈਗੀ।
ਸੁਖਵੀਰ, ਮਿੰਟ ਦੋ ਲੱਗਣੇ ਆ, ਇੱਕ ਇੱਕ ਵੱਢ ਕੇ ਬਣਾ ਦੇ ਮੈਨੂੰ, ਬਾਕੀ ਆਪਾਂ ਅਚਾਰ ਬਾਅਦ ਚ ਪਾ ਲਾਂਗੇ।
ਇਹ ਤਾਂ ਪਤਾ ਨਹੀਂ ਮਾਮੀ ਕਿਹੋ ਜਿਹਾ ਭਾਣਜਾ ਤੁਹਾਡਾ, ਖੱਟੇ ਨੂੰ ਦੇਖ ਕੇ ਤਾਂ ਆਏ ਲਾਲ ਗੇਰਦੇ।
ਤੇਰਾ ਮਾਮਾ ਵੀ ਆਈ ਕਰਦਾ।
ਇਹ ਖੱਟਾ ਮਿੱਠਾ ਬਹੁਤ ਸਵਾਦ ਆ ਉਹ, ਸੱਚੀ ਗੱਲ ਹੈ। ਇਹਨੇ ਪਤਾ ਕਿਆ ਕਰਿਆ, ਜਿਹੜੀ ਸਾਡੀ ਲੇਬਰ ਲੱਗੀ ਵੀ ਸੀ, ਸਾਰਾ ਅਚਾਰ ਉਹਨਾਂ ਨੂੰ ਖਿਲਾਤਾ।
ਹੈਂ? ਨਹੀਂ,
ਮੈਂ ਮੈਂ ਨਾ ਰੋਜ਼ ਦੇਖ ਵੀ ਲਿਆ ਕਰਾਂ ਨਾ, ਮੈਂ ਕੁਛ ਕਹਿਣ ਜੋਗਾ। ਹੁਣ ਅੰਬ ਦੀ ਫਾਂਟ ਰੱਖੀ ਵੀ ਅੰਬ ਵਾਲੇ ਅਚਾਰ ਦੀ, ਉਹ ਵੀ ਜਾ ਰਿਹਾ ਡੱਬਾ ਧੜਾ ਧੜ, ਕਿਉਂਕਿ ਬੰਦੇ ਵੀ ਹੁਣ ਭਾਈ ਦਸ ਹੈਗੇ ਆ ਤਾਂ ਹਾਜ਼ਰੀ ਵਿੱਚ ਦੇਣਾ ਤਾਂ ਪੈਂਦਾ ਹੀ ਹੈ।
ਹਾਂ, ਹਾਜ਼ਰੀ।
ਪਰ ਜਿਹੜੀ ਘਰ ਦੀ ਹੱਥ ਦੀ ਚੀਜ਼ ਬਣਾਈ ਵੀ ਹੁੰਦੀ ਹੈ ਨਾ ਮਾਮੀ, ਉਹਨੂੰ ਫਿਰ ਗੱਲ ਹੋ ਰਹੀ ਆ, ਫਿਰ ਉਹ ਜਦ ਜਾਂਦਾ ਕੋਲ ਤੇ ਥੋੜ੍ਹਾ ਜਿਹਾ ਲੱਗਦਾ, ਪਰ ਚਲੋ ਕੋਈ ਗੱਲ ਨਹੀਂ, ਦਾਨ 'ਚ ਲੱਗ ਰਿਹਾ, ਵਧੀਆ ਗੱਲ ਆ।
ਹਾਂ, ਉਹਦੀ ਗੱਲ ਵੱਖਰੀ ਆ। ਹਾਂ ਹਾਂ ਹਾਂ, ਕੋਈ ਨਹੀਂ, ਹੋਰ ਬਣਾ ਲੂੰਗੇ, ਖੱਟੇ ਦਾ ਬਣਾ ਲੂੰਗੇ ਆਪਾਂ।
ਹੁਣ ਹਾਂ ਕਾ ਚੱਲ ਪਿਆ ਹੁਣ ਕੋਈ ਆ ਪ੍ਰੋਸੈਸ ਹੈ ਹੁਣ।
ਇਹ ਤਾਂ ਅਸੀਂ ਊਂ ਰੱਖਿਆ ਵਾ ਕੁੰਡਾ ਸਬਜ਼ੀ ਬਣਾ ਕੇ।
ਸੁਵੀਰ ਲਿਆਵਾਂ ਫਿਰ ਤੋੜ ਕੇ ਇੱਕ ਛੁਲੰਗ ਜਾ।
ਲਿਓ ਲਿਓ,
ਚੱਲ ਮੈਂ ਲਿਆਂਦੀ ਤੋੜ ਕੇ।
ਚੱਲ ਤੇਰੇ ਮਾਮੀ ਤੂੰ ਲਿਆ ਦੇ ਫਿਰ ਜਾ।
ਸੁਖਬੀਰ ਨੇ ਵਿਚਾਰੀ ਨੇ ਕਾਹਨੂੰ ਲਿਆਣੇ, ਮੈਂ ਲਿਖਿਆ।
ਕਿਉਂ ਸੁਖਬੀਰ ਕਹਿੰਦੇ ਨਹੀਂ ਲੈ ਕੇ ਆਉਂਗੇ? ਸੁਖਬੀਰ ਕਰਦ ਕੁਰਦ ਜੀ ਲਿਆ ਫਿਰ ਫਿਰ ਜਿਹੜਾ ਕਿ ਮਾੜਾ ਮੋਟਾ ਹਲਦੀ ਹੁਲਦੀ ਨੂਨ ਨਾਨ ਜਿਹਾ ਪੈਣਾ ਉਹ ਪਿਆ ਸਮਾਨ।
ਸਾਰਾ ਕੁਝ ਪਿਆ ਹੋਵੇ।
ਹਾਂ, ਰੱਖਿਆ ਵਾ ਸੀ ਉਹ ਦੇਖੋ ਬਾਹਰ ਡੱਬੇ ਰੱਖੇ ਵੇ
ਉਹ ਦੇਖੋ।
ਚਲੋ ਆ ਜਾ ਵੀ।
ਵਾ। ਅਸੀਂ ਦੋ ਸੌ ਲੰਗ ਤਿੰਨ ਤੋੜ ਕੇ ਬਣਾ ਲਏ। ਮੇਰਾ ਮਾਮਾ ਵੀ ਪਿੱਛੇ ਪਈ ਜਾਂਦਾ ਵੀ ਚਾਰ ਬਣਾ ਲਾ ਬਣਾ ਲਾ, ਬਸ ਟਾਈਮ ਹੀ ਨਹੀਂ ਲੱਗਦਾ।
ਹਾਂ
ਮੈਂ ਕਿਹਾ ਪੱਕ ਲੈਣ ਤੇ ਜਿੱਦਣ ਨੇਤਰ ਆਊਂਗਾ ਉਦਣ ਹੀ ਮੂਹਰਤ ਲਾਉਂਗੇ ਅਸੀਂ।
ਹਾਂ ਹੁਣ ਪੱਕਿਆ ਨਹੀਂ ਕਿਤੇ ਇਹ, ਇਹ ਤਾਂ ਮੈਨੂੰ ਲੱਗਦਾ ਫੁੱਟਣੇ ਵਾਲਾ ਪੱਕ ਪੱਕ ਕੇ।
ਨਾ ਹੁਣ ਵਧੀਆ ਪੱਕੇ ਵੇ ਹਨ। ਅਸੀਂ ਪਹਿਲਾਂ ਜਦ ਹਰੇ ਤੇ ਅਸੀਂ ਕਿਹਾ ਦੋ ਕੀ ਐਤਕੀ, ਜਦ ਹੁਣ ਪੀਲੇ ਹੋਏ, ਹੁਣ ਤਾਂ ਦੇਖ ਕਿੰਨੇ ਨਿਕਲ ਗਏ।
ਹੂੰ
ਇੱਕ ਅੱਧਾ ਥੋੜਾ ਵੀ ਆ।
ਹਾਂ
ਦੇਖੀ ਭੈਣ,
ਹਾਂ।
ਕੰਡੇ ਵੀ ਬਹੁਤ ਆ,
ਤੋੜ ਲਾ ਫਿਰ ਇੱਕ ਦੋ ਕੁ ਬਚਾ ਕੇ। ਹੂੰ ਤੂੰ ਤੋੜ ਦੇ ਆ ਜਾ, ਲੈ ਫੜਾਈ ਮੈਨੂੰ ਫੜਾਈ।
ਕੰਡੇ ਬਹੁਤ ਆ,
ਹਾਂ ਠੀਕ ਹੈ ਨਾ, ਓਕੇ ਹੈ, ਗੁੱਡ ਕੰਡੀਸ਼ਨ।
ਕੰਡੇ ਆ, ਹੱਥ ਕਿੱਥੇ ਨੂੰ ਮਾਰਦਾ ਇਹ ਕਿਹੜੇ ਸੇ
ਬਚਾ ਕੇ। ਮੈਨੂੰ ਤਾਂ ਥੋੜਾ ਬੂਟਾ ਵੀ ਸੁੱਕਦਾ ਲੱਗਦਾ ਮਾਤਾ ਇਹ।
ਇਹ ਉੱਪਰ ਉਹ ਆ।
ਹਾਂ ਲਿਆ
ਕਮਾ ਕਮਾ ਕੇ ਗੋਲ ਘੁਮਾ
ਦੇਖ ਲਿਓ ਕਿੰਨਾ ਕੁ, ਮੈਂ ਮੇਰਾ ਤਾਂ ਥੋੜੇ ਜਿਹੇ ਗੱਲ ਸਰ ਜਾਣਾ, ਤੁਸੀਂ ਦੇਖ ਲਿਓ ਕਿੰਨੇ ਕੁ ਬਣਾਉਣੇ ਆ।
ਬਾਅਦ ਤੇ ਬਣਾ ਲੂੰਗੇ ਫੇਰ।
ਫਿਰ ਫਿਰ ਰਹਿਣ ਦੇ ਬਸ ਤਿੰਨ ਕੁ ਬਹੁਤ ਆ ਫਿਰ ਇਹ, ਹੋਰ ਕਿਆ।
ਹਾਂ ਹਾਂ, ਬਹੁਤ ਥੋੜਾ ਜਿਹਾ ਆਪਾਂ ਖਾਣੇ ਪੀਣੇ ਨੂੰ ਵੀ
ਮਿਲੋ ਜੀ ਮਾਸੀ ਨੂੰ,
ਕੱਲ ਨੂੰ ਬਣਾਉਗੇ।
ਸਤਿ ਸ੍ਰੀ ਅਕਾਲ ਬੁਲਾਓ ਪਹਿਲਾਂ।
ਸ- ਸਤਿ ਸ਼੍ਰੀ ਅਕਾਲ।
ਕੱਲ੍ਹ ਨੂੰ ਬਣਾਉਂਗੇ ਪੱਕੀ ਗੱਲ?
ਹਾਂ, ਕੱਲ ਨੂੰ ਬਣਾਉਗੇ।
ਜਿਹੜਾ ਮੈਂ ਤਾਂ ਹੁਣ ਖਾਣੇ ਬਣਾ ਕੇ ਜਿਹੜੇ ਖਾਣੇ ਆ।
ਆ ਆ
ਅੱਜ ਮਾਮੀ ਨੇ ਬਣਾਇਆ ਵਾ ਸਾਗ।
ਹਾਂ।
ਤੂੰ ਆ ਜਾ ਉਧਰ ਨੂੰ, ਹੁਣ ਵੀ ਤਾਂ ਹਵਾ 'ਚ ਘੁੰਮਦੀ ਹੋ ਮੈਂ।
ਅੱਛਾ।
ਲੈ ਮੇਰੇ ਪਿੱਛੇ ਤਾਂ ਸੈਰਾਂ ਕਰਦੀ ਫਿਰਦੀ, ਤੂੰ ਚੁੱਲ੍ਹੇ ਕੋਲ ਨੂੰ ਆਉਣ ਤੇ ਡਰਦੀ ਸੀ। ਚੁੱਲ੍ਹੇ ਕੋਲ ਤਾਂ ਬਹੁਤ ਸੋਹਣਾ ਲੱਗਦਾ ਸੇਕ ਮਾਤਾ।
ਨਹੀਂ।
ਇੱਕ ਹਵਾ ਚੱਲਦੀ ਤੇਜ਼ ਅੱਜ, ਮੈਨੂੰ ਲੱਗਦਾ ਮੀਂਹ ਆ ਕੇ ਖੜੂੰਗਾ, ਮੈਨੂੰ ਜਿਹੜੇ ਹਾਲਾਤ ਲੱਗਦੇ।
ਮੈਨੂੰ ਤਾਂ ਲੱਗਦਾ ਵੀ ਮੀਂਹ ਆਊਗਾ।
ਦੇਖ ਉਰੇ ਆ ਗਈ, ਦੇਖੋ ਉਰੇ ਹਵਾ ਘਟ ਗਈ ਨਾ, ਦੇਖ ਇੱਥੇ ਆ ਕੇ।
ਹੂੰ। ਹਾਂ।
ਹਾਂ ਆ ਜਾ ਫਿਰ ਹੁਣ। ਕਹਿੰਦੀ ਹਾਂ, ਮੈਂ ਹਾਂ ਕਹਿ ਗਈ ਸਾਰਤਾ। ਲੈ ਵੀ ਸੁਖਬੀਰ ਫੜ ਇਹਨੂੰ, ਧੋਣ ਦੀ ਤਾਂ ਸਾਫ ਮਾੜਾ ਜਿਹਾ ਗਿੱਲੇ ਜਿਹੇ ਕੱਪੜੇ ਦਾ ਸਾਫ ਹੀ ਕਰ ਲੈ, ਕਿਉਂਕਿ ਤਾਜ਼ੇ ਟੁੱਟੇ ਹੁਣ ਤਾਂ।
ਠੀਕ ਆ, ਉਹ ਪਾਣੀ ਲੱਗ ਜਾਣਾ।
ਆਹ ਕਿੱਥੇ ਲੱਗੂਗਾ ਹੁਣ? ਲੱਗ ਜੂ?
ਲੈ ਆਵ ਗੱਡੀ
ਲੱਗੇ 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 ਲੱਗ ਗਿਆ।
ਲੈ।
ਪਲੇਟ ਵਗੈਰਾ ਉਹ ਚੌਕੀ
ਮਾਸੀ ਤੂੰ ਬੈਠ ਜਾ ਉਹਦੇ ਕੋਲ ਨੂੰ, ਚੁੱਲ੍ਹੇ ਕੋਲ ਨੂੰ। ਸੁਖਬੀਰ ਦੇ ਜਗ੍ਹਾ ਮਾਸੀ ਨੂੰ ਬੈਠਣ ਨੂੰ ਮਾੜੀ ਜਿਹੀ ਨੇੜੇ ਜਿਹੀ ਨੂੰ, ਸੇਕ ਸੇਕ ਕੋਲ ਨੂੰ ਉਹਨੂੰ।
ਨਾ ਮੈਂ ਫੱਟਰ।
ਅੱਛਾ ਫਟਾ ਲੈ ਲੂੰਗੀ, ਚਲ ਠੀਕ ਹੈ ਫਿਰ।
ਉਹ ਤੇ ਲੈ ਮਾਸੀ ਜੀ, ਬਹੁਤਾ ਸੇਕ ਮੂਰੇ ਵੀ ਨਹੀਂ ਬੈਠ ਹੁੰਦਾ।
ਨਾ।
ਹਾਂ ਚੱਪਲ ਪਾ ਕੇ ਚਲੇ ਜਾਊਂਗੀ ਮਾਸੀ ਉੱਪਰ ਹੁਣ।
ਮੈਂ ਚੱਪਲ ਪਾ ਦੇ।
ਹਾਂ ਚੁੱਲ੍ਹੇ ਪਰ ਚੱਪਲ ਲੈ ਕੇ, ਨਾਲੇ ਤੂੰ ਸਾਨੂੰ ਕਹਿੰਦੀ ਹੁੰਦੀ, ਬੀਬੀ ਵੀ ਐਂ ਕਹਿੰਦੀ ਚੁੱਲ੍ਹੇ ਪਰ ਚੱਪਲ ਲੈ ਕੇ ਨਹੀਂ ਚੜੀਦਾ।
ਬਸ।
ਹੂੰ ਹੁਣ ਔਖੀ ਆ ਥੋੜ੍ਹੀ ਜਿਹੀ।
ਉਹ ਹੁੰਦਾ ਤੂੰ ਗਰਮ।
ਸ਼ੂਗਰ ਹੈ ਭਾਈ, ਜਿਹੜੇ ਬੰਦੇ ਨੂੰ ਸ਼ੂਗਰ ਹੁੰਦੀ ਹੈ ਚੁੱਲ੍ਹੇ ਪਰ ਉਹ ਲੈ ਕੇ ਚੜ੍ਹ ਸਕਦਾ ਭਾਈ ਉਹ।
ਹਾਂ।
ਚੱਪਲਾਂ ਸ਼ੂਗਰ ਦਾ ਇਲਾਜ।
ਦੇਖ ਖੁਸ਼ਬੂ ਕਿੰਨੀ ਆਉਂਦੀ ਸੀ ਵੀ ਹੱਥ ਪਰ ਮੇਰੇ ਆਦੀ ਦੇ
ਹੂੰ ਹੁਣ ਨਹੀਂ।
ਆਉਂਦੀ ਹੈ ਨਾ। ਲਾ ਦੇ ਪੁੱਤ, ਸਵਰ ਕੇ ਲਾ ਦੇ। ਹਾਂ ਲੈ ਵੀ ਫੜੋ, ਆ ਗਿਆ ਸਮਾਨ। ਇਹਨੂੰ ਬੁੱਕੇ ਗਿੱਲੇ ਜਿਹੇ ਕੱਪੜੇ ਕਾ ਸਾਫ਼ ਕਰਨਾ ਦਾ ਮਾੜਾ ਜਿਹਾ, ਜਾਂ ਫਿਰ ਪਾਣੀ ਚ ਨੂੰ ਕੱਢੇ ਦੇ ਲੈ ਫੜ। ਹੋਰ ਕਿੰਨੇ ਵੇੜ ਕੇ ਕੰਮ ਪਰੇ ਕਰ।
ਲੈ।
ਹਾਂ ਖੁੱਲ ਆ ਮੇਰੀ ਮਾਤਾ, ਮੇਰੀ ਮਾਤਾ ਕਹਿੰਦੀ ਕਹਿੰਦੇ ਮੇਰੇ ਪੁੱਤ ਨੂੰ ਕਹਿੰਦੇ ਨਾਰਾਜ਼ ਕਰਨਾ। ਚੱਕ ਚ ਭਾਈ ਪਰੇ।
ਹੋਰ।
ਹੋਰ ਕਿਆ, ਜਿੱਥੇ ਅੰਨ ਬਣਦਾ ਬਾਬਿਆਂ ਨੂੰ ਭੋਗ ਲੱਗਦਾ ਹੋਵੇ ਹਨਾ, ਕਿੰਨਾ ਕੁਛ ਨਾ ਉੱਥੇ ਥੋੜ੍ਹਾ ਜਿਹਾ ਕੁ ਵਿਚਾਰ ਵਿਚਾਂਦਰ ਆਪਾਂ ਨੂੰ ਕਰੇ ਲੈਣਾ ਚਾਹੀਦਾ।
ਖੋਲ ਦੇ। ਹਾਂ। ਬਸ।
ਹੁਣ ਕਾ ਭਾਈ ਉਮਰ ਹੋ ਗਈ, ਮੈਂ ਭੁੱਲ ਜਾਂਦੀ ਕਹਿੰਦੇ ਇੱਧਰ ਹੈ।
ਇਹ ਬ- ਹੁਣ ਹੁਣ ਤਾਂ ਜਾਂਦੀ ਨਹੀਂ।
ਬਸ ਤੂੰ ਜਾਣਦਾ ਹੀ ਹੈ ਸਾਰਾ ਕੁਝ, ਐਂ ਕਹਿੰਦੇ ਕਹਿੰਦੇ ਇੱਧਰ ਤੈਨੂੰ ਸਾਰਾ ਕੁਝ ਪਤਾ ਹੀ ਹੈ ਬਸ।
ਹਾਂ।
ਹੈਂ
ਤੈਨੂੰ ਪਤਾ ਹੀ ਆ। ਸ-
ਮੈਨੂੰ ਤਾਂ ਚੱਲ ਪਤਾ ਹੀ ਹੈ ਜਿਹੜਾ ਪਤਾ। ਚਲੋ ਆ ਜਾਣ ਦੇ ਮਾਮੀ ਨੂੰ।
ਬਸ ਸਿਆਣਾ ਸਰੀਰ ਦਾ,
ਕਿਆ ਹੋ ਗਿਆ?
ਸਿਆਣਾ ਸਰੀਰ ਹੋ ਗਿਆ ਹੁਣ।
ਸਰੀਰ ਸਿਆਣਾ ਹੋ ਗਿਆ।
ਹਾਂ।
ਠੀਕ ਹੈ ਗੱਲ, ਠੀਕ ਹੈ, ਠੀਕ।
ਇਹ ਇੱਕ ਨਹੀਂ।
ਐਕਣਾ ਨਹੀਂ ਕਰੀਦਾ। ਹੈ ਹਾਂ ਕਹਿਣਾ ਕਿਆ ਚਾਹੁੰਦੀ ਆ ਮਾਮੀ ਬੱਚੀ, ਮੈਨੂੰ ਪਤਾ ਹੀ ਲੱਗਦਾ।
ਸਿਆਣਾ ਨਹੀਂ ਕਰਦਾ ਇੱਕ।
ਕਨਫਿਊਜ਼ ਆ ਬਸ ਬਸ।
ਵੈਸੇ ਸਿਆਣੇ ਗੱਲ ਇਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ। ਹੈਂ ਅੱਛਾ
ਹਾਂ। ਬੇਰ।
ਚੱਲ ਵੱਡ ਟੁੱਕ ਲੈ। ਹਾਂ
ਆ ਗਿਆ ਭਾਈ।
ਇਹ ਇਹ ਲੱਗੇ ਤੇ ਕਰਨ ਕੁਛ, ਮਾ- ਮਾਮੀ ਨੂੰ ਰੋਕਤਾ।
ਹਾਂ।
ਕਹਿੰਦੇ ਵੀ ਅਹ, ਸੁਖਵੀਰ ਕਹਿੰਦੀ ਰਹਿਣ ਦੇ ਬਣਾਉਣ ਨੂੰ, ਕੁਛ ਕਿਹਾ ਹੋਣਾ ਉਹਨੇ ਮਾਮੀ ਨੂੰ, ਕੁਛ ਚਾਲੂ ਜੀ ਨਾ ਕਰਤੀ,
ਅੱਗੇ ਤੇ
ਹੂੰ।
ਮਨਾ ਕਰਿਆ।
ਮੈਂ ਕਿਹਾ ਸਵੇਰੇ ਸਵੇਰੇ ਬਣਾ।
ਹਾਂ ਸ- ਬਸ ਫਿਰ ਤੁਸੀਂ ਉਹ ਗੱਲ ਕਹੀ, ਉਹ ਤਾਂ ਅਰਬੀ ਦੀ ਤਿਆਰੀ ਕਰਦੀ ਸੀ।
ਹਾਂ ਹਾਂ
ਫਿਰ ਤੈਂ ਵੀ ਕਿਹਾ ਤੇ ਸੁਖ ਮੈਂ ਕਹਿੰਦਾ ਸੁਖਵੀਰ ਨੇ ਮਨਾ ਕਰਿਆ।
ਰਹਿਣ ਦੋ ਸੀਗਾ, ਬਹੁਤ ਆ ਜਿਹੜਾ ਕੁਛ ਹੈਗਾ।
ਹਾਂ।
ਹਾਏ ਸ਼ਾਬਾਸ਼, ਹਾਏ ਸ਼ਾਬਾਸ਼, ਹਾਏ ਸ਼ਾਬਾਸ਼ ਸੁਖਵੀਰ ਥੋੜੀ।
ਮੀਂਹ ਲੱਗ ਗਿਆ ਭਾਈ।
ਹਾਂ ਬੜੇ ਕੱਟਦਾ ਥੋੜੀ ਜਿਹੀ ਕੋਲ ਬਣ ਗਈ ਗੱਲਬਾਤ ਹੈ ਨਾ। ਦੇਖ ਮੋਟੀ ਕੱਟਦਾ ਜ਼ਿਆਦਾ ਹੀ, ਉਹ ਜ਼ਿਆਦਾ ਹੀ ਮੋਟਾ ਹੋ ਗਿਆ। ਹੂੰ
ਨਹੀਂ, ਪਿਚਕ ਵੀ ਜਾਣੇ ਇਹ ਤਲੇ ਤੇ।
ਇੰਨਾ ਕੁ ਤਾਂ ਚਾਹੀਦਾ।
ਅੱਛਾ ਪਿਚਕ ਹੋ ਜਾਣੇ ਹੈ ਨਾ, ਠੀਕ ਹੈ।
ਹਾਂ। ਇੰਨਾ ਕੁ ਚਾਹੀਦਾ।
ਅੱਛਾ ਜਿਹੜੀ ਲਾਈਟ ਤੀ ਆਪਣੀ, ਲਾਈਟ ਕਿੱਥੇ ਪਈ ਸੀ ਵੀਰ? ਉਹ ਗੱਡੀ 'ਚ ਹੈ?
ਗੱਡੀ 'ਚ ਹੈ ਮੈਨੂੰ ਲੱਗਦਾ, ਜੇਬ 'ਚ।
ਚੱਲ ਮੈਂ ਲੈ ਕੇ ਆਉਂਦਾ ਮੈਂ। ਚੱਲ ਠੀਕ ਹੈ।
ਕਿਹੜੀ ਲਾਈਟ ਮਤਲਬ ਵੀ ਐ ਬਾਲਣੇ ਲਿਆਂਦੀ ਵੀ ਆ?
ਹਾਂਜੀ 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 ਹਾਂਜੀ।
ਅੱਛਾ ਅੱਛਾ,
ਲਓ ਜੀ ਕੱਟ ਤੇ ਛੋਲੰਗ ਸੁਖਵੀਰ ਕੌਰ ਨੇ। ਵੈਸੇ ਸੁਖਵੀਰ ਦੇ ਹੱਥ ਦਾ ਅਚਾਰ ਮੈਨੂੰ ਸਵਾਦ ਬਹੁਤ ਲੱਗਦਾ ਮਾਮੀ, ਸੱਚੀ ਗੱਲ ਆ ਮਾਸੀ।
ਤਾਂ ਹੀ ਤਾਂ ਮੈਂ ਵੀ ਸ਼ੁਰੂ ਹੋ ਗਈ, ਮੈਂ ਕਿਹਾ ਪਾ ਕੇ ਚੀਰਾ ਜੂਰਾ ਕਿਸ ਤਰ੍ਹਾਂ
ਉੜ ਨਾ ਜਾਵਾਂ ਮੈਂ।
ਹਾਂ ਉੜਨਾ ਜਾ ਮੈਂ
ਬਣਾਉਂਦੀ ਆ ਇਹ।
ਹਵਾ ਪਹਿਲੇ ਬਹੁਤ ਚੱਲਦੀ ਆ।
ਲੈ ਲੈ ਇਸ ਤਰ੍ਹਾਂ ਠੀਕ ਹੈ ਖੜੀ
ਨਾ, ਰਿਐਲਿਟੀ ਆ ਇਹ। ਬਣਾਉਂਦੀ ਤਾਂ ਪਰ ਬਣਾਉਂਦੀ ਥੋੜਾ ਜਿਹਾ ਕਿ ਆ, ਜ਼ਿਆਦਾ ਨਹੀਂ।
ਪੰਪ ਪੰਪ।
ਨਹੀਂ ਉਹ ਪੰਪ ਦੀ ਕੀ ਗੱਲ ਆ, ਤੂੰ ਗੱਲ ਕੀ ਕਰਨਾ
ਤੁਸੀਂ ਕਿੱਕਣਾ ਬਣਾ ਰਹੇ ਮੰਮੀ ਤੁਸੀਂ?
ਮੈਂ ਮਿਰਚਾਂ ਕੁੱਟ ਰਿਹਾ।
ਅਸੀਂ ਪਤਾ ਕਿ ਇਸ ਤਰ੍ਹਾਂ ਕੱਟ ਲੈਣਾ।
ਹੈਂ?
ਹਾਂ,
ਮਿਰਚਾਂ ਮਿਰਚਾਂ।
ਅੱਛਾ ਇਹ ਮਿਰਚਾਂ ਕੁੱਟੂਗਾ ਇਹ, ਮਿਰਚਾਂ ਵੀ ਬਸ। ਹਾਂ ਲਾਲੇ ਮਿਰਚ ਪਾਉਣੀ ਆਪਾਂ ਨੇ।
ਭੈਣ ਮੂੰਹ ਨੂੰ ਚੌਲ ਲਾ ਲਈ, ਲਾ ਮੂੰਹ ਨੂੰ ਚੌਲ ਲਾ ਲਈ, ਧਾਰ ਚੜਾ ਦੇਣੀ ਇਹਨੇ ਤੈਨੂੰ।
ਨਹੀਂ ਚੜਾਉਂਦਾ ਧਾਰ ਇਹ ਜੀ, ਕਿਆ ਕੋ ਛਿੱਕਾਂ ਵੱਜ ਨੂੰ ਚਾਰ, ਹੋਰ ਕਿਆ। ਉਹ ਪਾ ਲੈ ਖਾਸੀਆਂ ਸਾਰੀਆਂ ਵਿੱਚੇ,
ਥੋੜੀ ਜਿਹੀ ਕੁੱਟ ਲਿਓ ਕਰਕੇ।
ਹਾਂ, ਖਾਸੀਆਂ ਪਾਉਂਗਾ।
ਉਹ ਡੰਡੇ ਡੁੰਡੇ ਛੱਡ, ਤੂੰ ਪਾ ਲੈ ਚੱਕ ਕੇ ਡੰਡੇ ਵਿੱਚ ਸਮੇਤ।
ਹਰੀਆਂ ਵੀ ਪਾ
ਨਹੀਂ, ਇੰਨੀਆਂ ਕਾ ਪਾਉਣੀਆਂ ਤੁਸੀਂ?
ਉਹ ਸੁਖਵੀਰ ਇਹਦਾ ਗੱਲਬਾਤ ਬਹੁਤ ਆ।
ਬਹੁਤ ਤੇਜ਼ ਆ,
ਤੇਜ਼ ਬਹੁਤ ਆ।
ਬਹੁਤ ਤੇਜ਼ ਆ।
ਹਾਂ ਪਾ ਦੇ ਪਾ ਦੇ
ਕਿੰਨੀਆਂ ਪਾਵਾਂ?
ਪਾ ਲਾ ਪਾ ਲਾ, ਅੱਠ ਦਸ ਤਾਂ ਕਾਕੂ ਦਸ ਬਾਰਾਂ ਪਾ ਲਾ,
ਪਾ ਦੇ ਕਿੰਨੀ ਕੁ ਪਈ ਪਾ ਦੇ, ਹੋਰ ਪਾ ਲੈ ਥੋੜੀ ਜਿਹੀ ਮੇਰੇ ਕਿਸੇ ਤੇ ਪਾ ਲਾ। ਪਾਈ ਪਾਈ ਇਹ ਬਾਸ ਬਹੁਤ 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 ਬਹੁਤ।
ਚਟਪਟਾ ਜਿਹਾ ਸੋਹਣਾ ਬਣੂਗਾ। ਕਿੰਨਾ ਕੁ ਦੰਦੀ ਛਟਾ ਲੈ ਕੇ
ਵਿਆਹ ਨਹੀਂ ਦੇਖਣਾ ਮਿਲਣਾ ਲੈਟਰਿਨ ਚ।
ਨਾ ਨਾ ਫੇਰ ਕਿਆ ਹੋ ਗਿਆ? ਮੇਰੀ ਗੱਲ ਸੁਣੋ, ਇੱਥੇ ਕਿਹੜੇ ਆਪਾਂ ਨੂੰ ਲੱਭਣਾ, ਸਾਰੇ ਪਾਸੇ ਜਿੱਥੇ ਮਰਜ਼ੀ ਚਲੇ ਜਾ।
ਲੈ ਤੇਲ ਪਾ ਲਾ ਮਾੜਾ ਜਿਹਾ, ਕੱਟਾ ਵੀ ਮਾੜਾ ਜਿਹਾ ਤੇਲ ਕਿੰਨਾ ਫਿਰ ਤਾਂ ਨਹੀਂ ਉੱਡਣੀ।
ਤੁਸੀਂ ਆਪਣੇ ਬਾਰੇ ਸੋਚੋ ਨਾ ਖਾਏ ਤੁਸੀਂ ਅਚਾਰ।
ਤੇਜ਼ ਆ ਵੀਰ।
ਸਿਵੀ ਤੂੰ ਹੀ ਬਣਾ, ਕੋਲ ਨੂੰ ਹੋ ਜਾ ਜਾ।
ਹਾਂ, ਮੈਂ ਲੱਗੀ ਬਣਾਉਣ।
ਉਹ ਦੇਖੋ,
ਮਾਮੀ ਬਣਾਉਂਗੀ।
ਹਾਂ, ਮੈਂ ਕਿਹਾ
ਪਾ ਲਾ ਪਾ ਲਾ ਪਾ ਲਾ
ਅੱਛਾ,
ਇਹਨੂੰ ਮਿਰਚਾਂ ਮੁਰਚਾਂ ਪੀ ਲੈਂਦੇ ਨਾ, ਕਹਿੰਦੀ ਪਹਿਲਾਂ
ਉਹ
ਨਾ ਇਹਦਾ
ਪਾ ਲਾ, ਥੋੜਾ ਜਿਹਾ ਹੋਰ ਤੇਲ ਪਾ ਲਾ।
ਆ ਕੇ ਪਾਉਂਦਾ। ਅੱਛਾ
ਮੁਸਕ ਉੱਡਣੇ ਤੇ।
ਆਹੋ ਡਰ
ਅੱਛਾ ਤੇ ਅੱਛਾ, ਮੁਸਕ ਉੱਡਣ ਤੇ ਤੇਲ ਵੀ ਪਾ ਲੈਂਦਾ ਵਿੱਚ।
ਹਾਂ, ਨਾਲੇ ਉਹ ਇਹਦੀਆਂ ਵੀ ਅੱਖਾਂ 'ਚ ਨਹੀਂ ਪਊਗੀਆਂ।
ਹਾਂ, ਅੱਖਾਂ ਮਾ ਨਹੀਂ ਪਊਗੀ।
ਇਹ ਵੀ ਗੱਲਾਂ ਬਾਤਾਂ ਹੀ ਕੋਈ ਨਵੀਆਂ ਨਵੀਆਂ ਜਿਹਨਾਂ ਕੋਲ ਤੇ ਪਤਾ ਲੱਗਦੀਆਂ।
ਹੋਰ ਕਿਆ।
ਤਾਂਸ ਨਹੀਂ ਉੱਡਣੀ ਸਾਨੂੰ, ਛਿੱਕਾ ਖੰਘ ਨਹੀਂ ਲੱਗਣੀ ਬਸ। ਪਹਿਲਾਂ ਤੇਲ ਪਾ
ਮਾਸੀ ਸੁਣਾ ਦੇ ਕੋਈ ਗੱਲਬਾਤ ਕੋਈ ਪੁਰਾਣੇ ਸਮੇਂ ਦੀ।
ਨਾ।
ਦੇਖ ਤਕਬੀਰ, ਪਹਿਲਾਂ ਤੇਲ ਪਾਉਣਾ,
ਪਹਿਲਾਂ ਤੇਲ ਪਾਉਣਾ, ਸੁਖਵੀਰ ਤੈਨੂੰ ਤਾਂ ਮਾਮੀ ਦੱਸੂਗੀ ਹੁਣ। ਸੁਖਵੀਰ ਪਹਿਲਾਂ ਤੇਲ, ਫਿਰ ਜੀਰਾ ਪਾਉਣਾ।
ਫਿਰ ਫਿਰ ਜੀਰਾ ਪਾਉਣਾ, ਫਿਰ ਨਮਕ ਮਿਰਚ ਪਾਉਣਾ, ਫਿਰ ਪਾਣੇ ਖੱਟੇ।
ਹਾਂ, ਐ ਕਰਨਾ, ਉਲਟੇ ਪਾਸੇ ਨੂੰ ਚੱਲਣਾ ਕੰਮ।
ਲੈ
ਪਹਿਲਾਂ ਪਾਪਾ ਜੀ,
ਨਾ ਠੀਕ ਆ ਮੰਮੀ ਦੀ ਗੱਲ।
ਨਹੀਂ,
ਨਾ ਨਾ ਪਾਪਾ ਜੀ ਪਾਪਾ ਜੀ ਪਾਉਂਦੇ, ਪਹਿਲਾਂ ਜੀਰਾ ਮੰਨ ਲੈ, ਜੀਰਾ ਜੀਰੇ ਦੇ ਵੀ ਗੱਲ, ਪਹਿਲਾਂ ਤੇਲ ਪਾ ਦੇਣਾ, ਫਿਰ ਜੀਰਾ ਪਾ ਦੇਣਾ, ਜਾਂ ਭੁੱਜ ਗਿਆ ਉਹ ਵਿੱਚ ਆਹ ਸਾਰਾ ਸਮਾਨ ਗੇਰ ਦੇਣਾ, ਉੱਪਰ ਤੇ ਨੂਣ ਹਲਦੀ ਅਲਮ ਗਲਮ
ਅੱਛਾ ਬਾਅਦ ਤੇ ਪਾਉਣਾ ਹੁਣ। ਅੱਛਾ,
ਹੂੰ।
ਬਹੁਤੇ ਬਾਅਦ ਉਹਨਾਂ ਨੇ ਰਝਾ ਦੇਣਾ ਉਹਨੂੰ।
ਅਸੀਂ ਤਾਂ ਅਸੀਂ ਤਲ ਕੇ ਨਹੀਂ ਬਣਾਉਂਦੇ, ਅਸੀਂ ਬਸ ਇਸ ਤਰ੍ਹਾਂ ਕੱਟ ਕੇ ਇਹਦੇ ਚ ਲੂਣ ਮਿਰਚ ਰਲਾਣਾ
ਜੀਰਾ ਨਹੀਂ ਪਾਣਾ ਇਹ ਤਾਂ ਮੰਮੀ।
ਉਹ ਫਿਰ ਤੁਸੀਂ ਤੁਸੀਂ ਨੂਣ ਮਿਰਚ ਰਲਾ ਕੇ ਤੁਸੀਂ ਮਹੀਨਾ ਰੱਖਣਾ ਤਾਂ ਖਾਣਾ
ਐਨ। ਨਾ, ਅੱਠ ਦਸ ਦਿਨ ਰੱਖ ਕੇ ਵੀ ਧੁੱਪਾਂ ਚ ਫਿਰ ਬਣ ਜਾਂਦਾ।
ਬਸ। ਫਿਰ ਜਿਹੜੇ ਜੇ ਹੁਣ ਅੱਠ ਦਸ ਮਿੰਟ ਤੇ ਅੱਠ
ਅੱਛਾ, ਤੁਸੀਂ ਕੱਚਾ।
ਕੱਚਾ ਬਣਾਉਂਦੇ,
ਅੱਠ ਦਸ ਮਿੰਟ 'ਚ ਖਾਣਾ ਹੋਵੇ ਫਿਰ ਕਿਆ ਕਰਨਾ ਪਊ?
ਫਿਰ ਅਸੀਂ ਉਹ ਬਣਾਉਂਦੇ ਹੀ ਨਹੀਂ। ਦੇਖ ਸਕ ਵੀ ਤੇਲ ਕਿੰਨਾ ਪੈਣਾ ਇਹਨਾਂ ਚ।
ਉਹ ਵਾਧੂ ਆ ਬਸ, ਉਹ ਬਸ ਕਰੋ, ਚਲ ਕੋਈ ਨਹੀਂ, ਛੱਡ ਜਾਣਾ,
ਬਸ ਬਸ ਮੰਮੀ, ਬਸ ਜ਼ਿਆਦਾ ਹੀ ਪਾ ਲਿਆ।
ਸਰਜ ਖੱਟੇ ਆ, ਤਲਨੇ ਨੀ।
ਬਹੁਤ
ਤਲਣਾ ਤਾਂ ਤਲ ਹੋ ਜਾਣਾ। ਵਾਹ ਜੀ ਵਾਹ, ਇੱਧਰ ਗੱਲਬਾਤ ਬਣਾਤੀ ਮੁੰਡੇ ਨੇ, ਚੁੱਕਤਾ ਫੱਟਾ ਖਿੱਚਦੀ ਕਿੱਲੀ, ਏਦਾਂ ਹੀ ਆ ਫਿਰ।
ਇੰਨਾ ਕੁ
ਉਧਰ ਕੁੱਤਾ ਰੋਈ ਜਾਂਦਾ, ਬਾਬਾ ਵਾਧੂ ਜ਼ਿਆਦਾ ਹੈ ਨਾ, ਬਸ ਬਹੁਤ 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 ਬਹੁਤ।
ਬਹੁਤ ਆ ਮੰਮੀ ਜੀ, ਬਹੁਤ ਆ।
ਮਿੱਠੇ ਪਾਉਣਾ ਸੀ।
ਥੋੜੀ ਪਾਣ ਦੇ ਹੁਣ
ਚੱਲ ਮੇਰੇ ਭਾਈ, ਬੋਲ ਵਾਹਿਗੁਰੂ।
ਮਿੱਠੇ ਪਾਉਣਾ।
ਹੈਂ, ਮਿੱਠਾ
ਮਿੱਠਾ।
ਨਾ ਨਾ, ਮਿੱਠਾ ਨਹੀਂ ਪਾਉਣਾ।
ਨਹੀਂ ਓਏ ਤਾਂ ਮਾਤਾ ਤੂੰ ਦੇਖੀ ਸਹੀ, ਮਿੱਠਾ ਇਹਦੇ ਵਿੱਚ ਤੇ ਨਿਕਲਦਾ, ਇਹ ਚੀਜ਼ ਇਹ ਜੀ, ਇਹ ਮਿੱਠਾ ਆਪਣੇ ਆਪ ਵਿੱਚ ਤੇ ਆਉਂਦਾ ਇਹਦੇ।
ਅੱਛਾ।
ਕੱਪੜਿਆਂ ਪਰ ਨਾ ਪਵੇ ਤੇਰੇ।
ਹੁਣ ਕਿਆ ਕਰਨਾ ਇਹਦੇ ਕੱਪੜਿਆਂ ਕੁੱਪੜਿਆਂ 'ਤੇ ਪਈ ਜਾਵੇ। ਹੁਣ ਤਾਂ ਦੁਬਈ ਬਣ ਗਈ ਬਸ ਇਹਦੀ ਏਰੀਓ,
ਅੱਛਾ, ਭਾਈ ਜਾਣਾ ਨੀ ਵਿਚਾਰੀ ਨੇ ਸੂਟ ਸਵਾ
ਦੁਬਈ ਵਾਲੇ ਕੱਪੜੇ ਤਾਂ ਉਰੇ ਆ ਗਏ ਹੁਣ ਕੰਮ ਇਹਦੇ।
ਦੁਬਈ
ਹੈਂ?
ਹੋ ਗਿਆ ਮਾਮੀ, ਹੋ ਦੇਖੋ, ਹੋ ਗਏ।
ਹਾਂ, ਸੱਜੀ ਪਾਉਣਾ।
ਪਾ ਦੋ, ਬੋਲ ਵਾਹਿਗੁਰੂ। ਚੱਲ ਮੇਰੇ ਭਾਈ, ਬਣ ਗਈ ਗੱਲਬਾਤ। ਚੱਲ ਮੇਰੇ ਭਾਈ,
ਹੁਣ ਤਾਂ ਤੇਰੇ ਮਾਮੇ ਨੇ ਵੀ ਦਿਵਾਲੇ ਹੋ ਜਾਣਾ ਵੀ ਤਰ੍ਹਾਂ ਹੀ ਬਣਾਉਣਾ ਤਲ ਕੇ।
ਕਿਰਪਾ ਬਾਬੇ ਨਾਨਕ ਦੀ। ਪਹਿਲਾਂ ਜੇ ਖਾਊਂਗਾ ਮਾਮਾ ਆ ਕੇ ਤਾਂ ਤਾਂ ਪਤਾ ਲੱਗੂਗਾ ਵੀ ਸਵਾਦ ਹੈ ਕਿ ਨਹੀਂ ਹੈ।
ਹੂੰ।
ਭੂਆ ਨੂੰ ਕਹੋ ਤੇ ਡੋਲੇ ਵਾਲੀ ਨੜ ਵਾਲੀ ਗੱਲ ਸੁਣਾ ਦੇ।
ਆ ਬੀਜ ਦੇਣੇ ਨੇਤਰ ਨੂੰ,
ਇਹ ਡੋਲੇ ਨਾਲੇ ਨਾਲ ਵਾਲੀ ਗੱਲ ਸੁਣਾ ਦੇ ਮਾਤਾ।
ਡੋਲੇ ਵਾਲੀ ਨੜ ਵਾਲੀ।
ਆ
ਨਹੀਂ, ਕਿਆ ਗੱਲ ਤੀ ਮਾਸੀ?
ਆ ਬੀਜ ਨੇਤਰ ਨੂੰ ਦੇਣੇ ਖੇਤਾਂ 'ਚ ਸਿੱਟਦੀ,
ਮਾਸੀ ਦੱਸ ਦਿਓ।
ਹਾਂ।
ਹਾਂ,
ਭੂਆ ਸੁਣਾਈ ਡੋਲੇ ਨਾਲ।
ਖੱਟੇ ਜੰਮ ਜਾਣੇ ਬਥੇਰੇ ਇੱਥੇ।
ਤੂੰ ਸੁਣਾ ਦੇ।
ਮੈਨੂੰ ਨਹੀਂ ਪਤਾ।
ਨਹੀਂ, ਕਿਆ ਗਲਤੀ ਡੋਲੇ ਨਾਲ ਵਾਲੀ?
ਕੁਝ ਵਾ ਪਤਾ ਨਹੀਂ, ਮੈਨੂੰ ਆਪ ਨਹੀਂ ਪਤਾ, ਬਸ
ਭੂਆ ਭੂਆ ਨੂੰ ਪਤਾ ਹੈ।
ਹਾਂ।
ਉਹ
ਲੈ ਸੁਖਵੀਰ, ਆ
ਭੁੱਲ ਗਈ।
ਹੈ
ਭੁੱਲ ਗਈ ਹੁਣ ਤਾਂ ਮੈਂ।
ਬੀਜ ਖੇਤਾਂ 'ਚ ਸਿੱਟੇ
ਭੁੱਲ ਗਈ
ਹਾਂ
ਸਿੱਟਦੇ ਉੱਥੇ ਜੰਮ ਜਾਣੇ।
ਮੈਂ।
ਠੀਕ ਹੈ, ਇਹ ਬੀਜ ਲੈ ਕੇ ਜਾਣੇ
ਵੀਰਪਾਲ, ਖੇਤਾਂ 'ਚ ਬੀਜ ਦੇ।
ਆਪਣੇ, ਜਾਣਾ ਉੱਥੇ, ਇਹ ਕੱਢ ਕੇ ਬੀਜ ਪੁੱਤ ਚਾਹੀਦੇ ਸਾਨੂੰ ਇਹ।
ਲੈ
ਰੱਖ।
ਨਾ ਸੱਚੀ ਉਹ ਲੈ ਕੇ ਜਾਣੇ ਸੁਖਬੀਰ ਮੈਂ ਉੱਥੇ ਮਾੜਾ ਮਾੜਾ ਤਾਂ ਕਿਆ ਹੋਗਾ ਜੇ ਆਪਾਂ ਗੇਰ ਦੂ ਕੋਈ ਜੰਮ ਗਿਆ ਤਾਂ ਬਸ ਬਾਰੇ ਨਹੀਂ ਆ ਰਿਹਾ ਆਪਣਾ।
ਹਾਂ, ਫਿਰ ਤਾਂ ਐ ਕਰਨਾ ਨਾ, ਖੀਣੇ ਨਾਲ ਨਾਲੀ ਜੀ ਖੰਨੀ, ਉਹਦੇ ਵਿੱਚ ਗੇਰ ਕੇ ਉੱਪਰ ਮਿੱਟੀ ਜੀ ਫੇਰ ਦੇਣੀ, ਜਿਹੜਾ ਬੂਟਾ ਜੰਮ ਗਿਆ ਠੀਕ ਆ, ਜਿਹੜਾ ਨਾ ਜੰਮਿਆ ਤਾਂ
ਬਸ।
ਮਾਤਾ ਨਾਲ ਦੀ ਨਾਲ ਹੁਣ ਇਹਦੇ ਵਿੱਚ ਤੇਰੇ ਉਹ ਹਲਦੀ ਹੁਲਦੀ ਜੀ ਪੈਣੀ ਹੈ, ਨੂਣ।
ਨਾਲ ਦੀ ਨਾਲ
ਹਾਂ
ਹਾਂਜੀ ਹਾਂ, ਨੂਣ ਹਲਦੀ ਪਾ ਦੋ,
ਹਾਂ
ਤਾਂ ਹੀ ਪੱਕੂਗਾ ਨਾ ਫਿਰ ਉਹ।
ਆ ਮਿਰਚਾਂ ਹੀ ਕਰਦੇ ਹਲ।
ਮਿਰਚਾਂ ਪਾ ਦੋ ਮਾਮੀ। ਹੁਣ
ਪਾ ਦੇ ਪਾ ਦੇ, ਦੇ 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 ਮਿਰਚਾਂ ਦੇ ਦੇ ਓਏ, ਮਿਰਚਾਂ ਦਾ ਨਾਲੇ ਚਿੰਬੜ ਗਈਆਂ ਤੇਰੀਆਂ।
ਕਰ ਦੇ ਕਰ।
ਵਧੀਆ ਸਗੋਂ ਦੇਖ ਲਓ, ਜਮਾਂ ਤੋਂ ਨਹੀਂ ਉੱਠੀ ਤੇਲ ਨਾਲ।
ਦੇਖੋ ਜੀ, ਇੰਨਾ ਕੁ ਪਾ ਦਈਏ ਹਨਾ,
ਹਾਂ,
ਹਾਂ ਇੰਨਾ ਕੁ ਪਾ ਦੋ ਜੀ, ਹੋਰ ਪਾ ਦੇ ਥੋੜ੍ਹੇ ਜਿਹੇ।
ਖਾ ਲੈ ਮੀ।
ਚਲ
ਚੱਲ ਬਸ, ਹਲਦੀ ਦੀ ਵੈਸੇ ਖਾਸ ਲੋੜ ਨਹੀਂ ਹੁੰਦੀ ਪਰ ਪਾਤਾ ਬਸ।
ਆ ਮਿਰਚਾਂ ਪਾ ਦੇ।
ਬਹੁਤ ਤੇਜ਼ ਆ ਮਿਰਚ।
ਅੱਛਾ ਬਹੁਤ ਤੇਜ਼ ਆ ਮਿਰਚ,
ਹਾਂਜੀ, ਦੇਖਿਓ ਕਿੰਨੀ ਤੇਜ਼ ਹੋਣੀ।
ਲੱਗੂਗਾ ਪਤਾ ਹੁਣ, ਖਾਏ ਤੇ ਪਤਾ ਲੱਗੂ ਨਾ।
ਇੰਨਾ ਕੁ ਇੱਕ ਚਮਚ ਬਹੁਤ ਆ, ਤੇਜ਼ ਨਾ ਹੋ ਜਾਵੇ ਹਨਾ।
ਹੋਰ ਪਾ ਦੇ ਅੱਧਾ ਕੁ
ਬਸ।
ਥੋੜਾ ਜਿਹਾ ਪਊਗਾ ਬਾ, ਇਹ ਜ਼ਿਆਦਾ ਹੀ, ਚੱਲ ਬਸ।
ਪੈਣਾ। ਮਾਤਾ ਪਤਾ ਕਿਆ ਗੱਲ ਹੈ, ਬਸ ਬਸ ਆਹੀ ਗੱਲ ਹੈ।
ਖਟਿਆਈ 'ਚ ਨਮਕ ਲੱਗਦਾ ਜੀ, ਖਟਿਆਈ 'ਚ ਥੋੜਾ ਜਿਹਾ ਜ਼ਿਆਦਾ ਪੈ ਜਾਂਦਾ ਨਮਕ।
ਨਹੀਂ, ਇਹ ਸੋਟਾ ਕਾਹਦਾ ਕਹਿੰਦੇ ਤੁਸੀਂ, ਕਾਹਦਾ ਇਹ?
ਤੀਰ ਮੇਰੇ ਕਿਆ
ਤਿਰਮਰਾ, ਤਿਰਮਰੇ ਦਾ ਸੋਟਾ ਹੈ ਇੱਕ। ਨਹੀਂ ਉਹ ਕਾਹਦਾ ਜਿਹਦੇ ਪਾ ਫੋੜੇ ਜਿਹੇ ਹੁੰਦੇ ਉਹੀ ਉਹ।
ਤੇਜ਼ ਪਾ ਦੋ।
ਆ ਦੇਖ,
ਹੂੰ ਉਹੀ
ਤੇਜ਼ ਪਾ ਦਾ।
ਹਾਂ ਤੇਜ਼ ਫਾਲ ਹੈ ਫਿਰ ਇਹ, ਤਿਰਮਰਾ ਥੋੜ੍ਹਾ ਤੇਜ਼ ਫਾਲ ਹੈ ਇਹ।
ਤੇਜ਼ ਤੇਜ਼ ਭੁੱਲ ਗਈ ਤੀ ਮੈਂ ਭਾਈ,
ਤੇਜ਼।
ਲੈ ਤਿਰਮਰਾ ਲਾ, ਉਹੀ ਗੱਲ ਮੈਂ ਕਹੀ ਜਾਂਦਾ ਦੇਖ।
ਮੈਨੂੰ ਵੀ ਯਾਦ ਆਇਆ। ਹਾਂ, ਫਿਰ ਖਿਆਲ ਭੁੱਲ ਜਾਂਦਾ ਨਾ ਹੁਣ ਮੈਨੂੰ ਵੀ ਕਈ ਵਾਰ, ਸਿਆਣੇ ਹੋ ਗਏ ਨਾ ਹੁਣ ਅਸੀਂ ਵੀ।
ਮੈਨੂੰ ਤਾਂ ਯਾਦ ਆ, ਮੈਨੂੰ ਕਹਿੰਦਾ ਦੀਪ ਹਾਂ ਵੀ ਇੱਕ ਸੋਟਾ ਤੇਰੇ ਬਾਹਰ।
ਹੂੰ ਵੀ ਲੈ ਜਾ ਵੀ ਇੱਕ ਸੋਟਾ ਤੇਰੇ ਫੇਰਨਾ ਹੈ। ਸਮਝੇ ਨਹੀਂ ਲੱਗਦੀ ਕਦੀ ਗੱਲ ਤਾਂ ਸੁਣ ਲੈ ਦੀ ਹੈਂ। ਮਾਸੀ ਵੀ ਬੋਲਦੀ ਬੋਲਦੀ ਵਿਚਾਲੀ ਬ੍ਰੇਕਾਂ ਮਾਰ ਜਾਂਦੀ ਹੈ, ਬੰਦਾ ਗਲਤ ਸਮਝ ਜਾਂਦਾ ਫਿਰ ਫਾਇਦਾ ਕਿਆ ਉਹਦਾ। ਲੱਗੀ ਗੱਲ ਬਣਨ ਤੇ ਵੀਰ, ਅਚਾਰ
ਚੱਲ ਅਚਾਰ ਬਣ ਗਿਆ ਬਸ।
ਬਣ ਗਿਆ।
ਬਣ ਚੱਲਿਆ ਬਸ। ਗੱਲ ਦੇਖ ਮੈਂ ਹੋਵਾਂ ਥੋੜਾ ਨੇੜੇ ਬਸ।
ਅੱਛਾ, ਬਸ ਇਸ ਤਰ੍ਹਾਂ ਬਣਾਉਂਦੇ ਤੁਸੀਂ ਹਨਾ।
ਹਾਂ ਬਾਈ ਨੂੰ ਤਲ ਦੇ, ਇਹਦਾ ਤੇਲ ਜ਼ਿਆਦਾ ਹੀ ਪੈ ਗਿਆ ਵੈਸੇ ਤੇਰੇ ਇਹਦੇ ਚ।
ਹਾਂਜੀ,
ਚਲ ਕੋਈ ਨਹੀਂ, ਫਿਰ ਕਿਆ ਹੋ ਗਿਆ, ਤੇਲ ਤਾਂ ਐ ਨਿਕਲ ਜਾਣਾ ਸਾਡਾ ਐ ਬਸ।
ਅੱਛਾ ਆਹ
ਨਾ ਹੋਰ ਪਾ ਲਿਓ ਵਿੱਚ ਕੱਲ ਨੂੰ।
ਕੱਲ ਨੂੰ ਹੋਰ ਖੱਟੇ ਤਲ ਲੂੰਗੇ ਇਹਦੇ ਵਿੱਚ।
ਹਾਂ ਇਹ ਹੋ ਸਕਦੀ ਗੱਲ, ਪਰ ਇਹਨੂੰ ਤਲ ਸਵਾਰ ਕੇ ਹਾਲ ਤਲਿਆ ਨਹੀਂ ਹੈਗਾ, ਇਹ ਤਲ ਹੋਣਾ ਇਹ।
ਹਾਂ ਫੇ
ਹਾਂ, ਹਜੇ ਤਾਂ ਰਿੱਝਣਾ ਇਹ।
ਇਹ ਤਾਂ ਹੁਣ ਹੋ ਜਾਣਾ ਦੋ ਮਿੰਟ ਚ।
ਹੂੰ ਨਾਲੇ ਤੁਸੀਂ ਖਾਓਗੇ ਨਾਲੇ ਨੇਤਰ ਨੂੰ ਯਾਦ ਕਰੋਗੇ।
ਐਂ ਲੱਗੀ ਜਾਂਦਾ ਕੋਈ ਟੱਲੀ ਵਾਲੀ ਬੱਕਰੀ।
ਮੈਂ ਉਹੀ ਥੋੜੋ ਹਰ ਵਾਰ ਪਹਿਲਾਂ ਘਰ ਤੇ ਤੁਰਦਾ ਹੋਇਆ ਕਹਿੰਦਾ ਹੁੰਦਾ ਵੀ ਕਰੋ ਹੀਲਾ ਮੇਰਾ ਕੋਈ ਇਹ ਚੀਜ਼ਾਂ ਦਾ।
ਚੱਲੀ ਆਈ।
ਬਸ ਕੜਾਹੀ ਵੀ ਸਾਡੀ ਫਿਰ ਵੀਡੀਓ 'ਚ ਪਾਉਣੇ ਜੋਗੀ ਉਹ ਆ ਕਾਲੋ ਜੀ
ਹਲੋ
ਰੱਖੀ ਜਿਹੜੀ ਅਸੀਂ ਲੋ ਨਾ, ਇਹ ਫਿਰ ਨਾ ਕੋਈ ਚੀਜ਼ ਮੂੰਹ ਨਾ ਲਾਵੇ, ਫਿਰ ਐ ਰੱਖ ਦਿੰਦੇ ਆ।
ਹਾਂ ਟੋਪੀ ਦੇਤੀ ਹੁਣ ਵੀ ਰਾਤ ਨੂੰ ਮੀਂਹ ਨਾ ਲੱਗੇ ਇਹਨੂੰ। ਹਾਂ ਅੱਛਾ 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 ਅੱਛਾ, ਠੀਕ ਹੈ ਠੀਕ ਹੈ, ਬੜੀ ਸਿਆਣੀ ਗੱਲ ਹੈ।
ਫਿਰ ਸਵੇਰੇ ਚੱਕ ਕੇ ਜੇ ਇਸ ਤਰ੍ਹਾਂ ਲਾ ਲਓ ਕਾਸੇ ਚੀਜ਼ ਨੂੰ, ਕੋਈ ਚੀਜ਼ ਮੂੰਹ ਲਾਈ ਆ, ਫਿਰ ਐ ਹੋ ਜਾਂਦੀ ਗੱਲ।
ਹੂੰ ਉਹ ਕੁੱਤਾ ਕਿਹਦੇ ਕਾ ਚਿੰਬੜਿਆ ਬੰਦਰ?
ਮੈਂ ਬੰਦ ਕਰਕੇ ਨਹੀਂ ਉਹ ਬੰਦ ਨਹੀਂ ਰਹਿੰਦੀ, ਉਹ ਕਹਿੰਦੀ ਮੈਨੂੰ ਕੱਢੋ ਘੁੰਮਣੇ।
ਬੰਦ ਕਰ ਦਿਆ।
ਅੱਛਾ
ਉਹ ਕਾਹਨੂੰ ਬੰਦ ਕਰ ਦਿਆ ਬੰਦ।
ਮੈਂ ਕਰਤੀ ਅੰਦਰ ਬੰਦ ਉਹ, ਮੈਂ ਕਿਹਾ ਰਹਿ ਹੁਣ ਵੇ ਹਟ ਦੇਖੀ ਭੈਣ।
ਹੂੰ ਲੋ ਵੀ ਮਿਰਚਾਂ ਆ ਗਈਆਂ। ਹਾਂ ਮੈਂ ਹੁਣ ਤੁਸੀਂ ਐਂ ਕਰੋ, ਹਨੇਰਾ ਗਿਆ ਹੋ, ਹੱਥ ਬੰਨ ਕੇ ਬੇਨਤੀ ਹੈ ਰੋਟੀਆਂ ਨੂੰ ਵੀ ਕਰ ਲਓ ਹੁਣ ਨੇੜੇ ਨੂੰ ਕੰਮ।
ਨਹੀਂ ਫਿਰ ਕੱਪ ਰੱਖ ਦੇ। ਹਾਂ, ਬਸ ਆਟਾ ਗੁੰਨਿਆ ਵਾ, ਰੋਟੀ ਬਣਾਉਣੀ ਅਸੀਂ।
ਹੂੰ ਤਲ ਦੇ ਹਲ ਮਾਤਾ, ਤਲ ਹੋਣਾ ਹਾਲ ਇਹ।
ਇਹਨੂੰ ਜਰਾ ਹਾਂ ਰਿੱਝਣ ਦੋ ਇਹਨੂੰ, ਢੱਕ ਦੋ ਬਸ।
ਲੈ ਚਲੋ ਜੀ, ਦਿਖਾ ਲਿਆ ਜੀ ਲੋਕਾਂ ਨੇ, ਇਹਨੂੰ ਦੇਖ ਦੇਖ ਕੇ ਖੁਸ਼ ਹੋ ਜਾਣਾ ਤਾਂ। ਹੂੰ ਦੇਖ ਤੇ ਇਹਨੂੰ ਦੇਖ ਦੇਖ ਕੇ ਲੋਕ ਖੁਸ਼ ਹੋ ਰਹੇ ਆ, ਬਸ ਉਹਨਾਂ ਨੂੰ ਢੱਕਣ ਨੂੰ ਦੇਖਣਾ। ਮੈਨੂੰ ਆਇਆ ਦੱਸੋ, ਗੱਲ ਤੁਸੀਂ ਸੁਣਾਉਣੀ ਨਹੀਂ ਹੈਗੀ ਕੋਈ ਵੀ। ਹੈਂ
ਅਸੀਂ ਆਪਣਾ ਚਾਰ ਵੀ ਅਸੀਂ ਆਪਣਾ ਚਾਰ ਹੀ ਢੱਕਦਾ ਵੀ ਸਾਡੇ ਚਾਰ ਨੂੰ ਨਜ਼ਰ ਨਾ ਲੱਗ ਜੇ।
ਹਾਂ ਲੈ
ਆਇਆ ਜ਼ਿਆਦਾ ਬਣਾਇਆ ਨਾ
ਓ ਰੱਬਾ ਮੇਰਿਆ, ਅੱਜ ਜਾਂ ਤੁਸੀਂ ਖਾ ਲੈਣਾ, ਤੁਸੀਂ ਕੱਲ ਨੂੰ ਤਾਂ ਦੇਖੋਗੇ ਫਿਰ।
ਕੱਲ ਨੂੰ ਬਣਾਉਂਗੇ।
ਨਾ ਦੇਖ ਕੱਲ ਦੇਖ ਦੇਖਰ ਕੱਲ ਦੇ
ਇਹ ਤਾਂ ਮੈਂ ਤਿੰਨ ਦਿਨ ਤੁਹਾਡੇ ਕੋਲ ਰਹਿਣਾ, ਤਿੰਨ ਦਿਨ 'ਚ ਮੈਂ ਹੀ ਖਾ ਜਾਣਾ ਇਕੱਲੇ ਨੇ।
ਨਾ ਕੁਛ ਦੇਖੀ ਸਕਵੀਰ ਕੱਲ ਦਾ ਤੇਲ ਕਿੰਨਾ ਨਿਕਲਣਾ ਤੇ ਕੱਲ ਦੇ ਚਾਰ ਚ
ਤਾਂ ਬਾਤ ਤੂੰ ਹੀ ਕਹੀ।
ਹਾਂਜੀ ਹਾਂ,
ਬਹੁਤ
ਮੈਂ ਤੁਹਾਨੂੰ ਕਹੀ ਜਾਂਦਾ ਤੇਲ ਵੱਧ ਪੈ ਗਿਆ ਥੋੜਾ ਜਿਹਾ, ਕੋਈ ਚੱਕਰ ਨਹੀਂ।
ਚੱਕ ਲਿਓ ਉੱਪਰ ਤੇ।
ਕੋਈ ਨਹੀਂ, ਇਹ ਤਾਂ ਵਧੀਆ ਹੁੰਦਾ ਚੱਕਣਾ ਕਿਉਂ ਅਸੀਂ ਕੱਲ ਨੂੰ ਖੱਟੇ ਤਿੰਨ ਹੋਰ ਤਲ ਦੂੰਗੇ ਇਹਦੇ ਚ, ਚਾਰ ਪਾਉਣਾ ਭਾਂਡੇ ਚ ਅਸੀਂ।
ਚੱਕ ਦੇ ਫੱਟੇ। ਇਹ ਵੀ ਗੱਲ ਤੁਹਾਡੀ ਥੋੜਾ ਆਨੇ ਆ। ਮਾਤਾ ਸੁਣਾ ਦੇ ਕੋਈ ਗੱਲਬਾਤ ਜੋੜਿਆਂ ਨਾਲ ਵਾਲੀ
ਜੋੜਿਆ ਨਾਲ ਵਾਲੀ।
ਦੀਦੀ ਕੱਪ ਚੱਕਦੇ ਪੁੱਤ ਕੰਮ
ਇਹ ਪਤਾ ਨੀ ਕਿਹੜੀ ਗੱਲ ਕਹੀ ਜਾਂਦੇ, ਮੈਂ ਕਿਹਾ ਸੁਣਾ ਦੇ।
ਹੈਗੀ ਹੈ ਕੋਈ ਗੱਲ?
ਇਹਨੂੰ ਯਾਦ ਆ।
ਕੱਪ ਜੇ ਚੱਕਦੇ ਪੁੱਤ ਲਫਾਫਾ।
ਹੈ।
ਇਹਨੂੰ ਕੋਈ ਗੱਲ ਯਾਦ ਹੈ ਪਰ ਭੁੱਲਿਆ ਵਾ ਇਹ।
ਮੈਂ ਪੁੱਲਿਆ ਵਾ ਨਹੀਂ ਹੈਗਾ ਇਹ।
ਹਾਂ
ਇਹ ਭਾਈ ਗੱਲ ਐ ਦੀ ਵੀ ਕੋਈ ਜ਼ਮਾਨੇ 'ਚ ਬਰਾਤ ਜਾਂਦੀ ਸੀ ਕਹਿੰਦੇ ਉਰੇ
ਹੂੰ ਹਾਂ,
ਅੱਛਾ, ਆਪਣੇ ਘਰਾਂ ਦੇ ਕੋਲ ਨੂੰ ਇੱਥੇ ਨੇੜੇ ਤੇੜੇ।
ਵਿਆਹ ਕੇ ਆਏ ਤੇ ਉਹ ਸਾਹਮਣੇ ਆ ਪੱਥਰ ਬਹੁਤ ਬੜਾ ਗਿਆ ਨੀ ਇੱਥੇ ਨੇਤਰ ਪਿੱਛੇ ਗਿਆ ਤਾਂ ਤੂੰ
ਜੋੜ ਜਾਂਦੀ ਕਰਦੇ
ਆਹ ਹਾਂ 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 ਹਾਂ
ਉਹਦੇ ਪਰ ਪਿੰਡੀਆਂ ਜਿਹੀਆਂ ਸੀਰ ਜੇ ਬਣੇ ਵੇ ਆ।
ਆਹੋ,
ਹਾਂ ਵੀ ਉਹ ਰਾਮ ਕਰਨ ਬੈ
ਬਰਾਤ ਗਈ ਦੀ।
ਉਹ ਮੈਂ ਸੁਣੀ ਹੋਈ ਤਾਂ ਹੈ, ਸੱਚੀ ਹੈ ਕਿ ਸੁਣੀ ਸੁਣਾਈਆਂ ਗੱਲਾਂ ਕਰੀ
ਰਾਮ ਕਰਨ ਬੈ
ਨਾ
ਜਾਂਦੇ ਆ?
ਸੱਚੀ ਆ, ਪਹਿਲੇ ਜ਼ਮਾਨੇ ਦੀ ਆ, ਸੱਚੀ ਆ।
ਸੱਚੀ ਆ।
ਅੱਛਾ, ਪੁਰਾਣੇ ਜ਼ਮਾਨੇ ਦੀਆਂ ਗੱਲਾਂ ਕਰਦੇ ਤੁਸੀਂ
ਹੂੰ
ਹਾਂ
ਵੀ ਪੁਰਾਣੇ
ਨਹੀਂ ਫਿਰ ਆਏ ਕਿਵੇਂ ਡੋਲ ਹੋ ਗਏ?
ਨਹੀਂ ਉਹ ਰਾਮ ਕਰਨ ਬੈਠ ਗਏ ਕੋਈ ਇੱਥੇ
ਰਾਮ ਕਰਨ ਬੈਠ ਗਏ ਤੇ।
ਅੱਛਾ।
ਹਵਾ ਸ਼ਕਤੀ ਤੀ ਪੂਰੀ ਬਰਾਤ ਹੀ ਸਮਾ ਗਈ।
ਉੱਥੇ ਉਹਦੇ ਪੱਥਰ ਵਿੱਚ ਸ਼ਕਤੀ ਦੀ ਕੋਈ
ਹਾਂ
ਹਾਂ ਕਿਸੇ ਦਾ ਸਿਰਜਾ ਲਾੜੀ ਦਾ ਡੋਲਾ ਉਹਦੇ
ਵਿੱਚ ਚਲੇ ਗਏ।
ਹਾਂ,
ਮਤਲਬ ਕਿ ਜਿਸ ਤਰ੍ਹਾਂ ਸਾਰੇ ਐ ਬਣ ਗਏ
ਹਾਂ ਇਹ ਤਾਂ
ਮੁੰਡਾ।
ਸਿਰਜੇ ਵਿੱਚ ਹੀ ਹੋ ਗਈ ਪੱਥਰ।
ਜਿਹੜਾ ਆਪਣੇ ਵਿਆਹ ਦੇਖਣਾ ਉਹਦੇ ਵਿੱਚ ਵੀ ਡੋਲੇ 'ਚ ਬੈਠ ਕੇ ਆਊਗੀ ਕੁੜੀ ਵਿਚਾਰੀ।
ਹਾਂ ਹਾਂ ਡੋਲੇ 'ਚ ਹੀ ਆਣੀ।
ਹੂੰ
ਅੱਛਾ, ਦਿਖਾਵਾਂਗੇ ਜੀ ਤੁਹਾਨੂੰ ਵਿਆਹ, ਟੈਨਸ਼ਨ ਨਾ ਲਓ, ਬਸ ਤੁਸੀਂ ਦੇਖੀ ਚੱਲਿਓ। ਹੁਣ ਹਾਲ ਤਾਂ ਵਿਆਹ ਸਾਡਾ ਇੱਥੇ ਹੀ ਬਣਿਆ ਪਿਆ, ਹਾਲ ਤਾਂ ਅਚਾਰ ਬਣਦਾ।
ਮਾਮੀ ਕੋਲੇ ਵਿਆ
ਉਹਨਾਂ ਦੇ ਫਿਰ ਮਹੂਰਤਾਂ ਦੇ ਕੰਮ ਹੁੰਦੇ ਆ ਹੁਣ ਉਹਨਾਂ ਦੇ ਕੱਲ ਉਹ ਬੱਦਰਾ ਨੀ ਭੈਣ ਭੱਦਰਾ ਆਪਾਂ ਕਹਿੰਦੇ ਕੱਲ ਭੱਦਰਾ ਬੈਠਣੀ ਆ ਸਵੇਰੇ ਚਾਰ ਵਜੇ ਤੇ ਸ਼ੁਰੂ ਹੋਣਾ ਉਹਨਾਂ ਦਾ ਸਾਰਾ
ਹੂੰ ਅੱਛਾ।
ਸਵੇਰੇ ਚਾਰ ਵਜੇ ਜਾਣਾ ਪੈਣਾ ਮੈਨੂੰ।
ਪ੍ਰੋਗਰਾਮ। ਨਾ
ਹਾਂ
ਨਾ।
ਸ਼ਾਮ ਨੂੰ ਚਾਰ ਵਜੇ ਤੇ ਹੋਣਾ ਸ਼ੁਰੂ ਪ੍ਰੋਗਰਾਮ।
ਉਹ ਤੇਰਾ, ਅੱਛਾ
ਭੱਦਰਾ ਗਿਆ
ਤੁਹਾਨੂੰ ਤਾਂ ਆਪ ਨਹੀਂ ਪਤਾ, ਭੈਣ ਨੂੰ ਪਤਾ।
ਨਾ ਦਿਨ ਵਿੱਚ ਜਾ ਕੇ ਆਉਣਾ ਆਪਾਂ ਨੇ, ਘਰ ਕੋ ਤਾਂ ਸਜਾਇਆ ਵਾ ਹੋਣਾ।
ਹੂੰ ਹੂੰ।
ਹਾਂ ਗੇੜਾ ਮਾਰਿਆ ਹੀ ਕਾਕੂ ਵਰ ਤੁਸੀਂ।
ਕਾਕੂ ਚੱਲਾਂਗੇ ਆਪਾਂ ਯਾਰ ਦੋਨੇ ਜਣੇ, ਹਨਾ?
ਹਾਂਜੀ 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 ਹਾਂਜੀ।
ਮਾਮੇ ਨੂੰ, ਮਾਮੇ ਦੇ ਆੜੀ ਨੂੰ ਮਿਲੇ ਆਉਂਗੇ,
ਤੇ ਅਸੀਂ ਜਨਾ ਆਪਾਂ ਜਨਾਨੀਆਂ ਚੱਲੂਗੇ ਸ਼ਾਮ ਜੇ ਨੂੰ ਕਿਉਂ ਜਨਾ।
ਪਤਾ ਲੱਗ ਮੈਂ ਉੱਥੇ ਪ੍ਰੋਗਰਾਮ ਸਾਰਾ ਹੀ ਪੁੱਛਿਆ ਉਹਨਾਂ ਨੂੰ ਵੀ ਕਿਹੜੇ ਟਾਈਮ ਤੁਸੀਂ ਕਿਆ ਕਰਨਾ। ਬਸ
ਹਾਂਜੀ ਹਾਂਜੀ ਸਾਰਾ।
ਹਾਂ
ਗੱਡੀ ਚੱਕ ਕੇ ਆਪਾਂ ਫਿਰ ਉੱਥੇ ਸ਼ੁਰੂ ਕਰ ਦੇਣਾ ਪ੍ਰੋਸੈਸ ਆਪਾਂ ਨੇ।
ਆ ਵੀ ਗਈ ਨਿਕਲ ਕੇ, ਕਰ ਲਾ ਬੰਦ ਉਹਨਾਂ ਪਰ ਉਹ ਆ ਗਈ ਨਿਕਲ ਕੇ ਦੇਖ ਲਾ।
ਬਣ ਗਈ ਉਹ ਕੂਤਰਾ, ਕੂਤਰਾ ਤਾਂ ਚੱਲ ਘੁੰਮੀ ਜਾਂਦਾ ਬਈ। ਐਂ ਕਰੋ ਵੀ ਆਟਾ ਉਟਾ ਨੇੜੇ ਨੂੰ ਕਰ ਲਓ, ਐ ਨਹੀਂ ਨਾ ਗੱਲ ਬਣਨੀ।
ਡਿੰਪਲ ਆ ਜਾ ਪੁੱਤ, ਮੈਂ ਗਾਂ ਚੁੱਕ ਕੇ ਲਿਆਵਾਂ ਮੜੀ ਜੀ, ਆ ਜਾ। ਮੈਂ ਮੜੀ ਜੀ ਹਾਂ ਮੈਂ ਗਾਂ ਚੁੱਕ ਕੇ ਆ ਗਈ ਪੰਜ ਦਸ ਪੰਜ ਦਸ
ਚੱਲ ਗਾਂ ਦੂਣ ਜਾਣਾ ਹਾਲੀ ਨੇ। ਚਲੋ ਕੋਈ ਨਹੀਂ, ਫਿਰ ਅਸੀਂ ਹੁਣ ਜੇ ਅਚਾਰ ਬਣਾ ਕੇ ਬਾਅਦ ਚ ਮਿਲਦੇ ਹਾਂ ਜੀ ਹੁਣ।
ਹਾਂ ਬਸ ਪੰਜ ਦਸ ਮਿੰਟ ਚ ਆ ਗਈ ਮੈਂ ਹੁਣੀ। ਇਹਨੂੰ ਦੰਦੀ ਨਹੀਂ ਹੁਣੇ ਜੱਦੀ ਗਈ ਦਿੰਦੀ ਨਹੀਂ ਕਾਰ ਨਹੀਂ ਨਹੀਂ ਡਿੰਪਲ
ਠੀਕ ਹੈ, ਕੋਈ ਗੱਲ ਨਹੀਂ। ਅੱਛਾ ਅੱਛਾ ਸਵੀ ਤੂੰ ਹੋ ਜਾ ਚੱਲ ਅਚਾਰ ਦੇ ਕੋਲ ਨੂੰ। ਇਹ ਸਕਿੱਲ ਹੈ ਮੀ ਕਦੇ ਡਿੰਪਲ ਸੁਖਬੀਰ ਦੇ ਹੱਥ ਦਾ ਖਾਣਾ ਮੈਂ।
ਡਿੰਪਲ ਆ ਜਾ ਡਿੰਪਲ ਭਾਬੀ ਬੈਠੀ
ਹਾਂ ਸੁਖਬੀਰ ਲਾ ਹੱਥ ਯਾਰ, ਤੂੰ ਆਇਆ ਨਹੀਂ ਗੱਲ ਬਣਨੀ ਬਈ। ਨਾ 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 ਨਾ।
ਆਹ ਫੱਟਾ ਪਿਆ ਪਿਆ ਸੁਖਵੀਰ ਇੱਧਰ ਵੀ।
ਹਾਂ ਹਾਂ ਪੈਰ ਸੌ ਗਿਆ।
ਕੱਢ ਜਬ ਮੇਰਾ ਪੈਰ ਸੌਂ ਗਿਆ।
ਵੀ ਮੈਂ ਮੰਜੇ ਪਰ ਤੇ ਉੱਠੀ ਡਿੰਗ ਨਾ ਦੇ ਹੋਵੇ।
ਮਾਤਾ ਪੈਰ ਸੌਣ ਲੱਗ ਗਿਆ, ਦੇਖ ਤਾਂ ਸਹੀ।
ਨਹੀਂ,
ਅਸੀਂ ਤਾਂ ਸਾਰੇ ਹੀ ਸੌਣੇ ਨੂੰ ਤਿਆਰ ਆ ਭਾਈ।
ਹਾਂ
ਕਮਜ਼ੋਰੀ ਤਾਂ ਮੈਂ।
ਸਵੇਰ ਉੱਠ ਖੜ,
ਪੈਰ ਪੈਰ ਦੀ ਤਾਂ ਗੱਲ ਨਾ।
ਹੂੰ। ਆਏ ਨਹੀਂ।
ਕਾਕੂ ਤੂੰ ਬੂਟ ਪਾਇਆ ਪੁੱਤ?
ਬਹੁਤ ਔਖੇ ਉੱਠਦੀ ਰਹਾ, ਐਡੇ ਐਡੇ ਢਿੱਡ ਕਰੇ ਵੀ ਰੋਟੀਆਂ ਖਾਈ ਜਾਣੀਆਂ ਅਸੀਂ ਬਗੈਰ ਮਤਲਬ ਤੇ ਜ਼ਿਆਦਾ।
ਹਾਏ,
ਰੋਟੀਆਂ ਖਾ ਕੇ ਨਹੀਂ ਵੱਧਦੇ ਇਹ ਢਿੱਡ ਭਰਾਵਾ ਕਰ।
ਹੁਣ ਸੁਖਬੀਰ ਐ ਨਹੀਂ ਕਹਿੰਦੀ ਹੈਗੀ ਵੀ ਆਪ ਬੈਠਣਾ ਤਾਂ ਅੱਛਾ ਸੇਕ ਕੋਲ ਨੂੰ ਨਾ ਲੈ ਤਾਂ ਇੱਧਰ ਵੀ ਆਏ ਮੇਰੇ ਹੱਥ ਹੈਂ।
ਹੂੰ। ਨਾ।
ਅਸੀਂ ਕਿਆ ਕਹਿਣਾ ਕਿਤੇ।
ਸੀ ਬਣ ਚੱਲਿਆ ਮੈਂ ਮੜੀ ਜੋ ਕਸਰ ਹੈ,
ਬਣ ਗਿਆ।
ਬਣ ਗਿਆ ਇਹ, ਨਹੀਂ ਗਾਰਾ ਬਣ ਜਾਣਾ ਹੁਣ।
ਗਾਰਾ ਹੀ ਬਣਾਉਣਾ ਬਸ ਆਪਾਂ ਨੇ ਹੋਊਗਾ।
ਬੀਜ ਨਹੀਂ ਕੱਟੇ।
ਬੀਜ ਤਾਂ ਕੱਢ ਕੇ ਥੋੜੇ ਜਿਹੇ ਉੱਧਰ ਪਾਤੇ।
ਜਿਹੜੇ ਕੋਈ ਰਹਿ ਗਿਆ ਹੁਣ ਵਿੱਚ ਸਾਰੇ ਨਹੀਂ ਨਾ ਨਿਕਲਦੇ, ਕੋਈ ਰਹਿ ਵੀ ਜਾਂਦਾ।
ਫਿਰ ਅਚਾਰ ਕ ਖੱਟੇ ਦਾ ਕਦ ਕਹੀਏ
ਹੂੰ ਹਾਂ
ਬੀਜ ਆ, ਫਿਰ ਦਿਖਣਾ ਪੈਂਦਾ।
ਅਚਾਰ ਦੀ ਖੁਸ਼ਬੂ ਲੱਗੀ ਨਾ ਹੁਣ ਮਾਤਾ ਨਾ, ਬਸ ਉਹੀ ਗੱਲ ਕਹਿਣਾ ਮੈਂ, ਜਦ ਖੁਸ਼ਬੂ ਆਉਣ ਲੱਗਦੀ ਤਾਂ ਇਹਦਾ ਮਤਲਬ ਵੱਧ ਕੱਚਾ ਜਿਹਾ ਹੋ ਗਿਆ।
ਹਾਂ। ਹੂੰ। ਖਾਣ ਜੋਗਾ ਹੋ ਗਿਆ।
ਇੱਕ ਗੁੜ ਪਾ ਕੇ ਬਣਾਇਆ ਕਰਦੇ ਨਾ ਮੈਂ ਜਿਹੜਾ ਖੱਟੇ ਦਾ,
ਹਾਂ।
ਉਹ ਹੋਰ ਕੁਛ ਆ ਉਹ।
ਗੁੜ ਵਾਲਾ ਉਹ ਨੀ ਵਧੀਆ ਲੱਗਦਾ, ਗੁੜ ਵਾਲਾ ਐ ਵਧੀਆ ਲੱਗਦਾ ਚਟਪਟਾ ਜਿਹਾ। ਪਾਣੀ ਚੀਨੀ।
ਖੱਟ ਮੀਠਾ।
ਨਹੀਂ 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 ਇਹਦੇ 'ਚ ਮਾਤਾ ਇਹ 'ਚ ਹੈ ਹੀ ਬਹੁਤ ਚੀਨੀ ਆਪਣੇ ਆਪ, ਇਹਦੇ 'ਚ ਚੀਨੀ
ਹਾਂ ਹਾਂ, ਮੈਂ ਤਾਂ ਆਹੀ ਕਹਿੰਦੀ।
ਸभी ਥੱਲੇ ਤਾਂ ਨਹੀਂ ਲੱਗਦਾ ਬਾ ਫਿਰ ਰਹਿਣ ਦੇ, ਫਿਰ ਕੀ ਹਿਲਾਈ ਜਾਂਦੀ ਹੁਣ ਕੜਾਹ ਬਣਾਉਣਾ ਇਹਦਾ।
ਨਹੀਂ ਨਹੀਂ, ਲੱਗੇ ਵੇ ਨਾ ਥੱਲੇ, ਹੁਣ ਤੁਹਾਨੂੰ ਕੜਾਹੀ ਬਣਾ ਕੇ ਖਿਲਾਉ।
ਹੂੰ
ਬਣ ਗਿਆ ਉਹ, ਮੈਂ ਤਾਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ।
ਅੱਛਾ ਥੋੜ੍ਹਾ ਜਿਹਾ ਲੱਗ ਲੈਣੇ ਤੇ ਸੇਕ, ਪਾਪਾ ਜੀ ਖਾਸਾ ਸੇਕ ਲਾਉਂਦੇ ਹੁੰਦੇ ਆ।
ਦੇਖੋ, ਇੰਨੇ ਕੁ ਲਾਉਂਦਾ ਦੇਖੋ।
ਇੰਨਾ ਕਿਤੇ
ਹਾਏ ਹਾਏ,
ਹਾਂ।
ਫਿਰ ਤੇਰੇ ਕੋਲ ਬੈਠ ਕੇ ਬਣਾਇਆ ਕਦੇ ਪਾਪੇ ਨੇ ਹੈਂ ਕਿ ਬਣਾਇਆ ਤੁਸੀਂ ਦੋਨਾਂ ਨੇ ਇਕੱਠੇ ਬੈਠ ਕੇ ਕਿਤੇ ਅਚਾਰ? ਲੈ ਤੂੰ ਤੂੰ ਬਸ ਮਾਸੀ ਵੀ ਬਸ ਹੈ। ਮਾਸੀ ਕਹਿੰਦੀ ਇੰਨਾ ਕਿ ਸੇਕ ਲਾਉਂਦਾ ਉਹ, ਦੱਸ ਇਹਨੂੰ ਕਿਆ ਪਤਾ ਭਲਾ ਦੱਸ ਵੀ ਤੈਂ ਕਦ ਬਣਾਇਆ ਤਾਂ
ਬਸ
ਨਹੀਂ ਖਾਧਾ ਤਾਂ ਹੈ ਮੈਂ।
ਫਿਰ ਤੈਨੂੰ ਕਿਆ ਪਤਾ ਵੀ ਕਿੰਨਾ ਕੁ ਸੇਕ ਲੱਗਿਆ, ਉਹ ਖਾਧਾ ਤਾਂ ਹੋਣਾ। ਪਰ ਮੈਂ ਕਹੂੰ ਐ ਕੋ ਕਾ ਪਾ ਇਹ ਮੈंने ਸਾ
ਪਤਾ ਲੱਗ ਜਾਂਦਾ, ਪਤਾ ਲੱਗ ਜਾਂਦਾ ਖਾਧੇ ਤੇ।
ਚੋਰੀ ਚੋਰੀ ਫੜੋਗੇ ਵੀ ਜੀਜੇ ਕੋਲ ਸਾਗ ਬਣਾਉਂਦੇ ਸੀ
ਤੂੰ
ਨਾ,
ਨਾ ਚਾਰ ਬਣਾਉਂਦੇ ਸੀ ਸਾਰੇ।
ਖਾਧਾ ਹੀ ਮੈਂ।
ਅੱਛਾ
ਹਾਂ।
ਅੱਛਾ, ਪਾਪਾ ਜੀ ਨੇ ਬਣਾਇਆ, ਮਾਸੀ ਨੇ ਖਾਧਾ ਹੀ ਆ।
ਹੂੰ।
ਹਾਂ ਹਾਂ ਬਣ ਗਈ ਗੱਲਬਾਤ ਬਸ ਨਾ।
ਦੇਖੋ, ਬਣਾ ਲਈ
ਚਲੋ ਹੁਣ ਫਿਰ ਆਪਾਂ ਮੜ ਜਾ ਕਰੀਏ ਬੰਦ ਇਹਨੂੰ, ਵੀਡੀਓ ਲੰਬੀ ਹੁੰਦੀ ਜਾਂਦੀ ਹੈ ਤੇ ਹੁਣ ਰੋਟੀ ਦੇ ਟਾਈਮ ਹੀ ਦੇਖਾਂਗੇ ਹੁਣ ਗੱਲਬਾਤ ਅੱਗੇ ਕਿਆ ਹੈਗੀ ਕਿਆ ਨਹੀਂ ਹੈ।
ਇੱਕ ਦਾਦਾ।
ਤਾਰ ਦਿੰਦੇ ਆ ਬਸ, ਤਾਰ ਦਿੰਦੇ ਤਾਰ ਦਿੰਦੇ ਆ।
ਹੂੰ।
ਲਓ ਜੀ ਸਾਗ ਔਰ ਰੋਟੀ ਨਾਲ ਅਚਾਰ ਪੇਸ਼ ਹੋ ਗਿਆ। ਸੁਖਵੀਰ ਕੌਰ ਦੱਸੂਗੀ ਮਾਮੀ ਦੇ ਟੇਸਟ ਦਾ ਵੀ ਮਾਮੀ ਦੇ ਹੱਥ ਦਾ ਟੇਸਟ ਕਿਹੋ ਜਿਹਾ ਏ।
ਬਈ ਮੈਨੂੰ ਤਾਂ ਬਹੁਤ ਸਵਾਦ ਲੱਗਿਆ, ਕਿਆ ਕਹਿਣੇ, ਅਚਾਰ ਵੀ ਸਾਗ ਵੀ।
ਕਿਆ ਚੀਜ਼ ਸਾਗ? ਸਾ ਅਚਾਰ ਤਾਂ ਤਹੀਂ ਬਣਾਇਆ।
ਨਹੀਂ, ਮਾਮੀ ਦੇ ਹੱਥ ਵੀ ਲੱਗੇ ਹੋਏ ਨੇ।
ਹਾਂ ਮਾਮੇ ਦੇ ਹੱਥ ਵੀ ਲੱਗੇ ਹੈ।
ਹਾਂ,
ਮਾਸੀ ਕਿੱਦਾਂ ਫਿਰ ਅਚਾਰ?
ਵਧੀਆ ਹੈ।
ਵਧੀਆ ਗਿਆ ਹੁੰਦਾ, ਵਧੀਆ
ਅਚਾਰ, ਅਚਾਰ ਠੀਕ ਆ ਨਾ, ਬਸ ਬਹੁਤ ਵਧੀਆ।
ਐਨ ਗੁੱਡ ਬਣਿਆ ਵਾ। ਨੂਣ ਮਿਰਚ ਮਸਾਲਾ ਕਿੱਦਾਂ ਦਾ? ਬਹੁਤ ਵਧੀਆ ਹੈ।
ਹਾਂ।
ਇੱਧਰ ਆ ਬੈਠਾ ਜੀ ਇੱਧਰ। ਹੁਣ ਇਹ ਗੱਲਾਂ ਹੋਰ ਤਰ੍ਹਾਂ ਮਾਰਦਾ। ਮੈਂ ਕਿਹਾ ਭਾਬੀ ਦੇ ਨੇੜੇ ਨੂੰ ਕਹਤੇ ਹੋਈ ਜਾਂਦਾ, ਕਹਿੰਦਾ ਮੈਂ ਤਾਂ ਭਾਬੀ ਦੇ ਗੋਡੇ ਨਾਲ ਗੋਡਾ ਜੋੜ ਕੇ ਬੈਠਣਾ।
ਮਹਾ ਕਾਤੇ ਕਹਿੰਦਾ ਜਿਹੜਾ ਭਾਬੀ ਕੁਛ ਮੰਗੂਗੀ ਇਹਨੇ ਨਾਲ ਦੀ ਨਾਲ ਲੈ ਕੇ ਆਉਣਾ। ਦੇਖਦਾ ਸਹੀ ਹੈ। ਹੈਂ ਕਹ ਭਾਬੀ ਹੁਕਮ ਕਰੇ, ਕਹ ਭਾਬੀ ਹੁਕਮ ਕਰੇ, ਕਹ ਭਾਬੀ ਹੁਕਮ ਕਰੇ, ਕਿਆ ਚਾਹੀਦਾ ਜਿਹਦੇ ਹਾਜ਼ਰ।
ਭਾਬੀ ਹੁਕਮ ਕਰੇ <laughs> ਕਿਆ ਚਾਹੀਦਾ।
ਹਾਂ
ਜਾ ਠੰਡੇ ਪਾਣੀ ਨਾਲ ਨਹਾ ਕੇ ਆ।
ਆ ਤੈਨੂੰ ਕੀ ਚਾਹੀਦਾ ਉਹ ਪੁੱਛਦਾ, ਤੈਨੂੰ ਠੰਡਾ ਪਾਣੀ ਲਿਆ ਦਿੰਦੇ ਭਾਈ ਕਿਆ।
ਨਹੀਂ, ਮੇਰਾ ਹੁਕਮ ਹੈ, ਮੇਰਾ ਹੁਕਮ ਹੈ।
ਹਾਏ ਰੱਬਾ ਓਏ, ਗਰਮ ਗਰਮ ਪ੍ਰਸ਼ਾਦਾ ਮੈਂ ਵੀ ਛਕ ਲਵਾਂ ਵੀ ਤੇਰੇ ਨਾਲੇ ਹੈਂ। ਚਲੋ ਜੀ ਠੀਕ ਹੈ ਜੀ, ਮਿਲਦੇ ਆ ਫਿਰ ਅਗਲੀ ਵੀਡੀਓ ਦੇ ਵਿੱਚ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਬਾਹਰ ਭਾਈ ਹਵਾ ਚੱਲਣ ਲੱਗੀ ਦੀ ਕਾਫੀ ਜ਼ਿਆਦਾ। ਮਾਮੀ ਨੇ ਇੱਥੇ ਚੁੱਲ੍ਹੇ ਨੂੰ ਛੱਡ ਕੇ ਅੰਦਰ ਵਾਲਾ ਚੁੱਲ੍ਹਾ ਫੜ ਲਿਆ, ਸਾਰੀ ਅੱਗ ਅੰਦਰ ਲੈ ਗਈ। ਫਿਰ ਮੈਂ ਭਾਈ ਇੱਧਰ ਨਿਕਲਿਆ, ਮਾਸੀ ਵੀ ਫਿਰ ਉਰੀ ਆ ਗਈ।
ਮਾਸੀ ਵੀ ਅੰਦਰ ਆ ਗਈ।
ਫਿਰ ਤਾਂ ਆਉਣਾ ਹੀ ਤਾਂ ਫਿਰ ਮਾਸੀ ਸਾਰਿਆਂ ਨੇ ਫਿਰ ਤਾਂ।
ਨਾ ਨਾ।
ਚਲੋ ਜੀ ਠੀਕ ਹੈ ਜੀ, ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ।